ਮਸਾਲਾ ਬਸ ਹੌਲੀ ਹੌਲੀ ਪੱਕੀ ਜਾਊਗਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਸਾਰੇ ਜਣਿਆਂ ਦਾ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਜਿਸ ਤਰ੍ਹਾਂ ਤੁਸੀਂ ਸ਼ਾਰਟ ਵੀਡੀਓ ਦੇ ਵਿੱਚ ਦੇਖਿਆ, ਅੱਜ ਆਪਾਂ ਬਣਾਵਾਂਗੇ ਅਚਾਰ, ਠੀਕ ਹੈ। ਬਹੁਤ ਆਸਾਨ ਆਸਾਨ ਤੁਹਾਨੂੰ ਮੈਂ ਚੀਜ਼ਾਂ ਦੱਸਦੀ ਹੈਗੀ ਆ ਤੇ ਜੋ ਵੀ ਮੈਨੂੰ ਆਉਂਦੀਆਂ, ਜ਼ਿਆਦਾ ਲੰਬੀਆਂ ਚੀਜ਼ਾਂ ਨਾ ਮੈਨੂੰ ਬਣਾਉਣੀ ਆਉਂਦੀਆਂ ਤੇ ਮੇਰਾ ਮਨ ਵੀ ਖਿੱਝ ਜਾਂਦਾ। ਸੱਚ ਦੱਸਾਂ, ਫਟਾਫਟ ਚੀਜ਼ ਬਣੇ, ਸਵਾਦ ਬਣੇ, ਬਸ ਮੈਨੂੰ ਉਹ ਬਣਾਉਣ ਦਾ ਵੀ ਮਜ਼ਾ ਆਉਂਦਾ ਤੇ ਜਿਸ ਨਾਲ ਆਪਣੀ ਫੈਮਿਲੀ ਵੀ ਖੁਸ਼ ਰਹਿੰਦੀ ਹੈ। ਫੈਮਿਲੀ ਖੁਸ਼ ਹੈ ਤਾਂ ਆਪਾਂ ਵੀ ਖੁਸ਼ ਹਾਂ, ਹੈ ਨਾ? ਸਹੀ ਹੈ ਨਾ? ਤੇ ਸਭ ਤੋਂ ਪਹਿਲਾਂ ਤਾਂ ਆਪਣੇ ਨਾਸ਼ਤੇ ਦੀ ਵਾਰੀ ਆ ਗਈ, ਹੈ ਨਾ? ਨਾਸ਼ਤਾ ਬਣਾਵਾਂਗੇ, ਕੈਮਰਾ ਵੀ ਸੈੱਟ ਕਰਨਾ ਪੈਂਦਾ ਦੋਸਤੋ, ਹੈ ਨਾ? ਤੇ ਹਨੇਰਾ ਜਾ ਗਿਆ ਸੀ ਨਾ, ਤੇ ਫਿਰ ਉਸ ਤੋਂ ਬਾਅਦ ਆਪਣੇ ਆਪ ਨੂੰ ਦੇਖਣਾ ਪੈਂਦਾ। Welcome ਹੈ ਜੀ ਤੁਹਾਡਾ ਸਾਰੇ ਜਣਿਆਂ ਦਾ। ਮੈਂ ਸੋਹਣੀ ਲੱਗ ਰਹੀ ਹਾਂ ਟੋਪੀ ਲਾ ਕੇ ਜਾਂ ਫਿਰ ਜੈਕਟ ਪਾ ਕੇ, ਠੀਕ ਹੈ, ਜ਼ਰੂਰ ਦੱਸਿਓ, ਕਿਉਂਕਿ ਹੁਣ ਮੌਸਮ ਸਵੇਰੇ ਸਵੇਰੇ ਬਹੁਤ ਜ਼ਿਆਦਾ ਠੰਡਾ ਹੋ ਜਾਂਦਾ। ਠੰਡੇ ਮੌਸਮ ਦੇ ਵਿੱਚ ਆਪਣੇ ਆਪ ਨੂੰ ਢੱਕਣਾ ਵੀ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਕੰਮ ਬੜਾ ਚੜ੍ਹਦਾ ਰਹਿੰਦਾ ਹੈ ਨਾ, ਸਰੀਰ ਤਾਂ ਉਹੋ ਜਿਹੇ ਰਹੇ ਨਹੀਂ ਹੈਗੇ ਦਿਨ ਪਰ ਦਿਨ। ਕਹਿੰਦੇ ਨਾ ਇੰਨਾ ਆਪਾਂ ਧਿਆਨ ਵੀ ਰੱਖਦੇ, ਤੁਸੀਂ ਦੇਖ ਲਓ ਮੈਂ ਸਾਰਾ ਦਿਨ ਲੱਗੀ ਰਹਿੰਦੀ ਹਾਂ ਘਰ ਦੇ ਕੰਮ ਨੂੰ। ਘਰ ਦੇ ਕੰਮ ਦੇ ਵਿੱਚ ਆਪਣੇ ਆਪ ਨੂੰ ਆਪਾਂ ਦੇਖ ਹੀ ਨਹੀਂ ਪਾਉਂਦੇ ਹੈ ਨਾ। ਤੇ ਬਸ ਇਸ ਤਰ੍ਹਾਂ ਕਿ ਆਪਾਂ ਖਾਣਾ ਪੀਣਾ ਸਹੀ ਰੱਖੀਏ ਨਾ, ਫਿਰ ਵੀ ਆਪਣੇ ਆਪ ਨੂੰ ਬਹੁਤ ਸਾਰਾ ਕੁਛ ਦੇਖ ਲੈਂਦੇ ਹਾਂ ਨਾ ਆਪਾਂ। ਤੇ ਲਓ ਜੀ, ਆਪਾਂ ਕੱਚੀਆਂ ਮੂਲੀਆਂ ਦੇ ਵਿੱਚ ਹੀ, ਮੈਂ ਮੂਲੀਆਂ ਪਕਾਈਆਂ ਨਹੀਂ ਹੈਗੀਆਂ, ਕਹਿਣ ਦਾ ਮਤਲਬ ਹੈ ਥੋੜ੍ਹਾ ਜਿਹਾ ਵੀ ਨਹੀਂ ਸੇਕ ਲਵਾਇਆ ਹੈਗਾ। ਤੇ ਫਿਰ ਉਸ ਤੋਂ ਬਾਅਦ ਆਪਾਂ ਦੇਖ ਲਓ ਜੀ ਨਿਚੋੜ ਲਿਆ। ਜਿਵੇਂ ਮੈਂ ਦੱਸਦੀ ਹੁੰਦੀ ਹਾਂ ਨਾ, ਮੋਟੇ ਵਾਲੇ ਪਾਸੇ ਤੁਸੀਂ ਮਤਲਬ ਇਸ ਮੂਲੀਆਂ ਨੂੰ ਕੱਦੂਕਸ ਕਰ ਲਓ ਤੇ ਨਿਚੋੜਨ ਦੀ ਵੀ ਨਹੀਂ ਲੋੜ ਪੈਂਦੀ। ਮਾੜਾ ਮੋਟਾ ਪਲੇਥਣ ਲਾ ਕੇ ਮੂਲੀਆਂ ਦਾ ਨਾ, ਸੱਚ ਦੱਸਾਂ, ਕੱਚੀਆਂ ਮੂਲੀਆਂ ਦੇ ਹੀ ਮਤਲਬ ਕੱਦੂਕਸ ਕੀਤੀਆਂ ਹੋਈਆਂ ਕੱਚੀਆਂ ਮੂਲੀਆਂ ਦੇ ਪਰੌਂਠੇ ਸਵਾਦ ਲੱਗਦੇ ਆ। ਜਿਹੜੀ ਦੂਜੀ ਆਪਾਂ ਸਟਫਿੰਗ ਥੋੜ੍ਹਾ ਜਿਹਾ ਸੇਕ ਲਵਾ ਲੈਂਦੇ ਆ, ਉਹ ਜਾਂ ਤਾਂ ਦੇਖੋ ਹੋਰ ਟਾਈਪ ਦੀ ਸਟਫਿੰਗ ਹੋ ਜਾਂਦੀ, ਜਿਵੇਂ ਆਲੂਆਂ ਦੀ ਪਿੱਠੀ ਜਿਹੀ ਬਣਾ ਲਓ, ਉਹਦੇ ਪਰੌਂਠੇ ਬਣਾਓ। ਪਰ ਇਹ ਜਿਹੜੀ ਕੱਚੀਆਂ ਕੱਚੀਆਂ ਸਬਜ਼ੀਆਂ ਨਾ, ਗੋਭੀ ਹੋ ਗਈ ਜਾਂ ਫਿਰ ਮੂਲੀਆਂ ਹੋ ਗਈਆਂ, ਹੈ ਨਾ, ਅਤੇ ਇਹਨਾਂ ਦੇ ਕੱਚੇ ਪਿਆਜ਼ ਹੋ ਗਏ, ਇਹਨਾਂ ਦੇ ਕੱਚੇ ਕੱਚੇ ਹੀ ਚੀਜ਼ਾਂ ਦੇ ਪਰੌਂਠੇ ਸਵਾਦ ਲੱਗਦੇ ਹੈਗੇ, ਇਹਨਾਂ ਨੂੰ ਪਕਾ ਕੇ ਨਹੀਂ ਜ਼ਿਆਦਾ ਸਵਾਦ ਲੱਗਦੇ, ਹੈ ਨਾ। ਬਾਕੀ ਆਪਣਾ ਆਪਣਾ ਟੇਸਟ ਹੈ, ਫਲੇਵਰ ਆਪਣਾ ਸਭ ਦਾ, ਹੈ ਨਾ। ਅੱਜ ਕੱਲ੍ਹ ਤਾਂ ਮਿਕਸ ਜਿਹੇ ਵੀ ਪਰੌਂਠੇ ਹੈ ਨਾ ਬਣਾਉਂਦੇ ਹੈਗੇ ਆ, ਅਤੇ ਮੈਂ ਇਹਨਾਂ ਨਾਲ ਜਾਂਦੀ ਹੁੰਦੀ ਨਾ ਮੇਰੇ ਹਸਬੈਂਡ ਨਾਲ, ਅਤੇ ਉਹਦੇ ਵਿੱਚ ਹੀ ਆਲੂਆਂ ਦੇ ਉਹਨਾਂ ਨੇ ਭਾਈ ਗਾਜਰਾਂ। ਅਤੇ ਮੈਂ ਪਰੌਂਠੇ ਜਿੱਥੇ ਵੀ ਦੇਖਦੀ ਹਾਂ ਨਾ, ਮੈਂ ਦੇਖਦੀ ਹਾਂ ਪਾਉਂਦੇ ਕੀ ਹੈ ਜਿੰਨੇ ਜਿਹੜੇ ਮਤਲਬ ਇਹਨਾਂ ਦੇ ਪਰੌਂਠੇ ਫਟਦੇ ਨਹੀਂ ਹੈਗੇ ਔਰ ਇੰਨੀ ਸਾਰੀ ਸਟਫਿੰਗ ਵੀ ਪਾ ਲੈਂਦੇ। ਇਹ ਪਤਾ ਕੀ ਹੈ, ਇਹ ਜਿਹੜਾ ਅਰਾਰੋਟ ਵਗੈਰਾ ਨਾ ਇਹ ਪਾ ਲੈਂਦੇ ਹੈਗੇ ਆ, ਜਿਸ ਨਾਲ ਸਟਫਿੰਗ ਬਿਲਕੁਲ ਵੀ ਤੁਹਾਡੀ ਫਟਦੀ ਨਹੀਂ ਹੈਗੀ, ਹੈ ਨਾ। ਪਰ ਉਹ ਜ਼ਿਆਦਾ ਰੋਜ਼-ਰੋਜ਼ ਖਰਾਬ ਕਰਦਾ। ਜਿਨ੍ਹਾਂ ਨੇ ਰੋਜ਼ ਡੇਲੀ ਪਰੌਂਠੇ ਬਾਹਰ ਖਾਣੇ ਆ, ਉਹਨਾਂ ਦਾ ਪੇਟ ਜ਼ਰੂਰ ਅਪਸੈਟ ਹੁੰਦਾ ਹੈਗਾ, ਹੈ ਨਾ। ਕਦੇ ਵੀ ਆਪਾਂ ਅਜਮਾ ਕੇ ਦੇਖੀਏ ਤਾਂ, ਅਤੇ ਆਪਾਂ ਘਰ ਦੇ ਪਰੌਂਠੇ ਚਾਹੇ ਡੇਲੀ ਖਾਈ ਜਾਈਏ, ਸਵੇਰੇ ਸ਼ਾਮ ਖਾਂਦੇ ਰਹੀਏ, ਆਪਣੇ ਪੇਟ ਸਹੀ ਰਹਿੰਦੇ ਆ, ਹੈ ਨਾ।
ਬਾਹਰਲੀ ਚੀਜ਼ਾਂ ਦੇ ਵਿੱਚ ਇੰਨੀ ਮਿਹਨਤ ਤਾਂ ਕਹਿੰਦੇ ਕੋਈ ਕਰਕੇ ਵੀ ਨਹੀਂ ਰਾਜੀ ਹੁੰਦਾ ਹੈਗਾ, ਜਿੰਨੀ ਆਪਾਂ ਘਰ ਦੇ ਵਿੱਚ ਮਿਹਨਤ ਕਰਦੇ ਹੈਗੇ ਆ, ਹੈ ਨਾ। ਆਹ ਕਰ, ਉਹ ਕਰ, ਹੈ ਨਾ, ਚਾਹੇ ਪਰੌਂਠੇ ਫਟਣ। ਹੁਣ ਜਿਵੇਂ ਮੇਰੇ ਹਸਬੈਂਡ ਕਹਿ ਦਿੰਦੇ ਨਾ, ਆਲੂ ਗੋਭੀ ਦੇ ਸਟਫਿੰਗ ਦੇ ਪਰੌਂਠੇ ਬਣਾ ਲੈ, ਅਤੇ ਇੱਕ ਦਿਨ ਤਾਂ ਬਣ ਜਾਣਗੇ, ਅਗਲੇ ਦਿਨ ਨਾ ਸਟਫਿੰਗ ਬਾਹਰ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਥੋੜ੍ਹੀਆਂ ਬਹੁਤੀਆਂ ਚੀਜ਼ਾਂ, ਹੈ ਨਾ, ਪਿਓਰ ਤਾਂ ਹੈ ਹੀ ਆਪਣੇ ਘਰ ਦੀਆਂ, ਹੈ ਨਾ। ਲਓ ਜੀ, ਪਰੌਂਠਾ ਤਿਆਰ ਹੈ ਮੂਲੀਆਂ ਵਾਲਾ, ਆ ਜਾਓ ਫਟਾਫਟ। ਮੱਖਣ ਲੈ ਲਿਆ ਸੀ, ਦਹੀਂ ਲੈ ਲਿਆ ਸੀਗਾ ਨਾਲ। ਲਓ ਜੀ, ਹੁਣ ਆਪਾਂ ਪਰੌਂਠੇ ਫਟਾਫਟ ਗਰਮਾ ਗਰਮ ਬਣਾਈ ਜਾਂਦੇ ਹਾਂ। ਬਣਾ ਕੇ ਨਾ ਮੈਂ ਅੱਜ ਕੱਲ੍ਹ ਰੱਖ ਦਿੰਦੀ ਹੁੰਦੀ ਪਰੌਂਠੇ, ਕਿਉਂਕਿ ਦਿਨ ਛੋਟੇ ਹੈ, ਹੈ ਨਾ, ਅਤੇ ਕੰਮ ਬਹੁਤ ਸਾਰਾ ਹੁੰਦਾ। ਦੁਪਹਿਰ ਦਾ ਆਪ ਹੀ ਕਰਨਾ ਹੁੰਦਾ ਸਾਰਾ ਕੰਮ, ਸਾਫ਼ ਸਫਾਈ ਦਾ ਵੀ, ਭਾਂਡਿਆਂ ਭੁੰਡਿਆਂ ਦਾ ਵੀ ਅਤੇ ਡਸਟਿੰਗ ਦਾ ਵੀ। ਬਸ ਵਾਰੀ ਸਿਰ ਕਦੇ ਉਹ ਕੰਮ ਕਰ ਲੈਂਦੇ, ਕਦੇ ਆਪਾਂ ਇਹ ਕੰਮ ਕਰ ਲੈਂਦੇ ਹੈਗੇ ਆ, ਹੈ ਨਾ। ਅਤੇ ਤੁਸੀਂ ਇਹ ਦੇਖ ਲਓ, ਜਿਹੜਾ ਆਪਾਂ ਆਮਲੇ ਦਾ ਅਚਾਰ ਬਣਾਇਆ ਸੀਗਾ, ਹੁਣ ਆਪਣਾ ਬਿਲਕੁਲ ਤਿਆਰ ਹੋ ਚੁੱਕਿਆ। ਸਵੇਰੇ ਸ਼ਾਮ ਆਪਾਂ ਖਾਂਦੇ ਹੈਗੇ ਆ, ਬਹੁਤ ਸਵਾਦ ਬਣਿਆ ਆਮਲੇ ਦਾ ਅਚਾਰ, ਹੈ ਨਾ, ਫਟਾਫਟ ਬਣ ਜਾਂਦਾ ਹੈਗਾ। ਅਤੇ ਘਰ ਦੇ ਵਿੱਚ ਅਗਰ ਅਸੀਂ ਅਚਾਰ ਵੀ ਬਣਾਉਂਦੇ ਹਾਂ ਨਾ, ਤਾਂ ਉਹ ਵੀ ਸਾਨੂੰ ਵਧੀਆ ਲੱਗਦਾ ਹੈਗਾ। ਬਾਹਰਲੇ ਅਚਾਰ ਦੇ ਨਾਲ, ਹੈ ਨਾ, ਉਸੇ ਟਾਈਮ ਹੀ ਗਲਾ ਫੜਿਆ ਜਾਂਦਾ। ਸੱਚ ਦੱਸਾਂ, ਸਾਡੇ ਤਾਂ ਉਹਦੀ ਗਲੇ ਫੜੇ ਜਾਂਦੇ ਸਾਰੇ ਜਣਿਆਂ ਦੇ। ਬਾਹਰਲਾ ਅਚਾਰ ਅਸੀਂ ਤਾਂ ਹੀ ਲਿਆਉਂਦੇ ਨਹੀਂ, ਥੋੜ੍ਹਾ ਥੋੜ੍ਹਾ ਪਾ ਲਈਦਾ, ਥੋੜ੍ਹਾ ਥੋੜ੍ਹਾ ਖਾ ਲਈਦਾ। ਜ਼ਿਆਦਾ ਤਾਂ ਮੈਨੂੰ ਦੇਖੋ ਹਿਸਾਬ ਕਿਤਾਬ ਦਾ ਪਤਾ ਨਹੀਂ ਹੈਗਾ, ਪਰ ਜਿੰਨਾ ਵੀ ਹਿਸਾਬ ਹੈ ਨਾ ਹੈਗਾ, ਆਪਣੇ ਘਰ ਦੇ ਵਿੱਚ ਆਪਾਂ ਚੀਜ਼ਾਂ ਬਣਾ ਕੇ ਖਵਾ ਦਿੰਦੇ ਹੈਗੇ ਹਾਂ, ਉਹੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਲਓ ਜੀ, ਅਚਾਰ ਆਪਣਾ ਬਿਲਕੁਲ ਤਿਆਰ ਹੈ ਅਤੇ ਹੁਣ ਮੈਂ ਵੀ ਨਾਸ਼ਤਾ ਕਰ ਲਾਂ। ਤੁਸੀਂ ਵੀ ਆ ਜਾਓ ਸਾਰੇ ਜਾਣੇ ਅਤੇ ਆਪਾਂ ਪੁੱਛ ਹੀ ਸਕਦੇ ਹਾਂ ਨਾ ਇੱਕ ਦੂਜੇ ਨੂੰ, ਪੁੱਛ ਲਿਆ ਤਾਂ ਸਮਝੋ ਖਾਧਾ ਗਿਆ, ਹੈ ਨਾ। ਇੱਕ ਸ਼ੋਰਟ ਵੀਡੀਓ ਦੇ ਵਿੱਚ ਮੈਸੇਜ ਆਇਆ ਕਿ ਤੁਹਾਡੇ ਪਰੌਂਠੇ ਦੇਖ ਕੇ ਨਾ ਮੈਨੂੰ ਭੁੱਖ ਲੱਗ ਗਈ। ਮੈਂ ਕਿਹਾ ਫਿਰ ਤੁਸੀਂ ਬਣਾ ਕੇ ਖਾ ਲੈਂਦੇ, ਹੈ ਨਾ, ਵੈਸੇ ਤਾਂ ਤੁਹਾਡੇ ਵਾਸਤੇ ਭੇਜਦੀ ਹੁੰਦੀ, ਹੁਣ ਇਸ ਤਰ੍ਹਾਂ ਥੋੜ੍ਹੀ ਮੂੰਹ 'ਚ ਪੈ ਜਾਂਦੇ ਪਰੌਂਠੇ, ਹੈ ਨਾ। ਫਿਰ ਕਹਿੰਦੇ ਮੈਂ ਉਸ ਉਸ ਟਾਈਮ ਨਾ ਮਤਲਬ ਮੰਮੀ ਤੋਂ ਬਣਵਾਏ। ਹੁਣ ਇਹ ਨਹੀਂ ਪਤਾ, ਹੈ ਨਾ, ਵੀ ਆਪਾਂ ਤਾਂ ਹੁਣ ਵੀਡੀਓ ਪਾਉਂਦੇ ਹਾਂ, ਸਾਡਾ ਵੀ ਜੀਅ ਕਰਿ ਜਾਂਦਾ ਕਿਸੇ ਟਾਈਮ ਆਪਣੀ ਵੀਡੀਓ ਦੇਖ ਕੇ ਨਾ, ਅਤੇ ਮੇਰਾ ਐ ਮਨ ਕਰਿ ਜਾਂਦਾ ਵੀ ਹਾਏ ਆਲੂ ਵਾਲੇ ਪਰੌਂਠੇ ਹੁਣੇ ਬਣਾ ਕੇ ਖਾਵਾਂ। ਸਭ ਤੋਂ ਪਹਿਲਾਂ ਅੱਜ ਆਪਾਂ ਪਨੀਰ ਦੀ ਸਬਜ਼ੀ ਬਣਾਵਾਂਗੇ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਸ਼ੋਰਟ ਵੀਡੀਓ ਦੇ ਵਿੱਚ, ਮੈਂ ਆਪਾਂ ਤਿੰਨ ਚੀਜ਼ਾਂ ਅੱਜ ਸ਼ੇਅਰ ਕਰਾਂਗੇ। ਅੱਜ ਚਾਰ ਚੀਜ਼ਾਂ ਸ਼ੇਅਰ ਹੋ ਗਈਆਂ, ਅਚਾਰ ਵੀ ਹੋ ਗਿਆ, ਹੈ ਨਾ, ਅਤੇ ਫਿਰ ਆਪਣਾ ਆਹ ਹੋ ਗਿਆ ਆਪਣੇ ਪਨੀਰ, ਅਤੇ ਨਾਲ ਹੋ ਗਿਆ ਆਪਣਾ ਸ਼ਲਗਮਾ ਦੀ ਸਬਜ਼ੀ, ਹੈ ਨਾ। ਤਿੰਨ ਸਬਜ਼ੀਆਂ ਆਪਾਂ ਬਣਾ ਲਈਆਂ, ਇੱਕ ਅਚਾਰ, ਦੋ ਸਬਜ਼ੀਆਂ ਅਤੇ ਇੱਕ ਭਾਈ ਪਰੌਂਠੇ, ਹੈ ਨਾ। ਚਾਰ ਚੀਜ਼ਾਂ ਆਪਣੀਆਂ ਅੱਜ ਸ਼ੇਅਰ ਹੋ ਗਈਆਂ। ਅਤੇ ਮੈਂ ਦੇਖ ਰਹੀ ਸੀ ਇਹ ਭਾਈ ਉਹ ਤੋਂ ਕੀ ਕਹਿੰਦੇ ਹੁੰਦੇ ਆ, ਕਿੱਥੋਂ ਮੰਗਵਾਇਆ ਸੀਗਾ ਭਾਈ ਆ, ਮੈਂ ਤਾਂ ਭੁੱਲ ਜਾਂਦੀ ਹਾਂ, ਦਿਮਾਗ 'ਚ ਇੱਕਦਮ ਹੀ ਨਿਕਲ ਜਾਂਦੀ ਚੀਜ਼ ਮੇਰੇ। ਅਤੇ ਫਿਰ ਭਾਈ ਪਤਾ ਕੀ ਹੈ, ਰਾਤ ਨੂੰ ਮੰਗਵਾਇਆ ਸੀਗਾ, ਨਾਲੇ ਥੋੜ੍ਹਾ ਜਿਹਾ ਸਮਾਨ ਮੰਗਵਾਇਆ ਸੀਗਾ ਅਤੇ ਨਾਲੇ ਪਨੀਰ ਮੰਗਵਾਇਆ ਸੀਗਾ। ਮੈਂ ਕਿਹਾ ਚੱਲ ਪਨੀਰ ਪਰਸੋਂ ਦਾ ਸੱਚ ਮੰਗਵਾਇਆ ਹੋਇਆ, ਮੈਂ ਕਿਹਾ ਚੱਲ ਅੱਜ ਬਣਾ ਲੈਂਦੀ ਹਾਂ। ਅਤੇ ਐਤਕੀ ਨਾ ਮੈਂ ਥੋੜ੍ਹਾ ਜਿਹਾ ਜਿਵੇਂ ਅਲੱਗ ਤਰੀਕੇ ਨਾਲ ਬਣਾਇਆ ਹੈਗਾ ਇਹ, ਅਤੇ ਬਲਿੰਕਿਟ ਤੋਂ, ਆਹੋ ਸੱਚ ਬਲਿੰਕਿਟ ਤੋਂ, ਮੈਨੂੰ ਭੁੱਲ ਗਈ, ਦਿਮਾਗ 'ਚ ਨਹੀਂ ਯਾਦ ਯਾਦ ਹੀ ਨਹੀਂ ਰਹਿੰਦਾ, ਹੈ ਨਾ। ਅਤੇ ਕਈ ਵਾਰ ਨਾ ਬਸ ਇਸ ਤਰ੍ਹਾਂ ਹੀ ਹੋ ਜਾਂਦਾ ਹੈਗਾ। ਅਤੇ ਪਿਆਜ਼ ਪਾ ਕੇ ਨਾ ਘਿਓ ਦੇ ਵਿੱਚ ਆਪਾਂ, ਖਲਾਰਾ ਮੇਰਾ ਸਾਰਾ ਹੀ ਪਿਆ ਸੀਗਾ ਦੇਖ ਲਓ ਕਰਨ ਵਾਲਾ, ਹੈ ਨਾ, ਭਾਂਡੇ ਭੁੰਡਿਆਂ ਵਾਲਾ ਸਾਰਾ ਚੱਕਣ ਧਰਨ ਵਾਲਾ ਪਿਆ ਸੀਗਾ। ਬਸ ਨਾਸ਼ਤੇ ਤੋਂ ਬਾਅਦ ਨਾ ਅੱਜ ਮੈਂ ਪਹਿਲਾਂ ਸਬਜ਼ੀ ਸ਼ਾਮ ਦੀ ਵੀ ਬਣਾਤੀ ਅਤੇ ਫਿਰ ਮੈਂ ਦੇਖ ਲਓ ਸਵੇਰ ਦੀ ਵੀ ਬਣਾਤੀ।
ਤੇ ਪਰੌਂਠੇ ਤਾਂ ਸਵੇਰੇ ਖਾਧੇ ਹੋਏ ਸੀ, ਪਰ ਫਿਰ ਵੀ ਕਹਿੰਦੇ ਟਾਈਮ 'ਤੇ ਭੁੱਖ ਲੱਗਦੀ ਹੈ, ਹੈ ਨਾ, ਸਹੀ ਹੈ ਨਾ। ਮਿਰਚ, ਨੂਣ, ਮਸਾਲੇ ਪਾ ਕੇ ਫਿਰ ਉਸ ਤੋਂ ਬਾਅਦ ਦੇਖ ਲਓ ਜੀ ਆਪਾਂ ਇਹ ਗ੍ਰੇਵੀ ਤਿਆਰ ਕਰ ਲਾਂਗੇ। ਪਿਆਜ਼ ਪਾ ਕੇ ਨਾ ਘਿਓ ਦੇ ਵਿੱਚ ਹਲਕਾ ਜਿਹਾ ਜੀਰਾ ਪਾ ਕੇ, ਪਿਆਜ਼ ਪਾ ਕੇ, ਫਿਰ ਉਸ ਤੋਂ ਬਾਅਦ ਹਰੀਆਂ ਮਿਰਚਾਂ ਤੇ ਲਸਣ, ਅਦਰਕ ਨਹੀਂ ਮੈਂ ਪਾਇਆ, ਤੇ ਨਾਲ ਟਮਾਟਰ, ਇਹ ਤਿੰਨਾਂ ਚੀਜ਼ਾਂ ਨੂੰ ਪੀਸ ਕੇ ਫਿਰ ਉਸ ਤੋਂ ਬਾਅਦ ਦੇਖ ਲਓ ਜੀ ਆਪਾਂ ਮਸਾਲੇ ਪਾ ਤੇ। ਮਸਾਲੇ ਪਾ ਕੇ ਫਿਰ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਪਾਣੀ, ਹੈ ਨਾ। ਤੇ ਦੇਖ ਲਓ ਵੀ ਜਿੰਨਾ ਮਰਜ਼ੀ ਇਹਦੇ ਵਿੱਚ ਤੁਸੀਂ ਪਾਣੀ ਪਾਈ ਜਾਓ, ਤਾਂ ਵੀ ਨਾ ਮਤਲਬ ਇਹ ਗ੍ਰੇਵੀ ਥਿੱਕ ਹੋ ਹੀ ਜਾਊਗੀ, ਹੋ ਹੀ ਜਾਊਗੀ। ਇਹਦੇ 'ਚ ਕੁਛ ਆਪਾਂ ਪਾਇਆ ਥੋੜ੍ਹੀ ਹੈ, ਹੈ ਨਾ। ਤੇ ਜਿੰਨੀ ਮਰਜ਼ੀ ਤੁਸੀਂ ਖੁੱਲ੍ਹੀ ਡੁੱਲੀ ਇਹਨੂੰ ਸਬਜ਼ੀ ਨੂੰ ਬਣਾ ਲਓ, ਵਿੱਚ ਮਟਰ ਪਾ ਲਓ, ਹੈ ਨਾ, ਵਿੱਚ ਆਲੂ ਪਾ ਲਓ, ਪਰ ਇਸ ਤਰ੍ਹਾਂ ਇਹ ਗ੍ਰੇਵੀ ਇੰਨੀ ਵਧੀਆ ਚਟਪਟੀ ਜਿਹੀ ਬਣਦੀ ਹੈ, ਬਹੁਤ ਹੀ ਜ਼ਿਆਦਾ। ਥੋੜ੍ਹੀ ਜਿਹੀ ਵਿੱਚ ਪਾਵਾਂਗੇ ਆਪਾਂ ਚੀਨੀ, ਹੈ ਨਾ। ਇਹ ਸ਼ਾਹੀ ਪਨੀਰ ਨਹੀਂ ਹੈਗਾ ਤੇ ਨਾ ਹੀ ਇਹ ਹੋਰ ਕਿਸੇ ਚੀਜ਼ ਦਾ ਪਨੀਰ ਹੈਗਾ, ਇਹ ਬਸ ਇਸ ਤਰ੍ਹਾਂ ਬਸ ਗ੍ਰੇਵੀ ਵਾਲਾ ਆਪਾਂ ਪਨੀਰ ਕਵਾਂਗੇ ਆਪਾਂ ਇਹਨੂੰ, ਹੈ ਨਾ। ਤੇ ਵਧੀਆ ਜਿਹਾ ਸਪਾਈਸੀ ਜਿਹਾ ਬਣਦਾ ਹੈਗਾ, ਬਹੁਤ ਵਧੀਆ। ਇਹਦੇ ਵਿੱਚ ਲੰਬੀਆਂ ਲੰਬੀਆਂ ਕੱਟ ਕੇ ਤੁਸੀਂ ਹਰੀਆਂ ਮਿਰਚਾਂ ਬਰੀਕ ਬਰੀਕ ਕਰਕੇ ਪਾ ਦਿਓ, ਇੰਨਾ ਸਵਾਦ ਪਨੀਰ ਬਣਦਾ, ਮੈਂ ਕਹਿੰਦੀ ਮੂੰਹ ਹੀ ਨਹੀਂ ਲੈਂਦਾ। ਮਾਰਕੀਟ ਦੇ ਵਿੱਚ ਵੀ ਨਹੀਂ ਤੁਸੀਂ ਇਹੋ ਜਿਹਾ ਪਨੀਰ ਖਾਧਾ ਹੋਣਾ। ਪਤਾ ਕੀ, ਇੱਕ ਤਾਂ ਇਹਦੇ ਵਿੱਚ ਆਪਾਂ ਪਿਆਜ਼ ਘੱਟ ਪਾਏ ਆ, ਹੈ ਨਾ। ਪਿਆਜ਼ ਦੇ ਨਾਲ ਮਤਲਬ ਜਿਹੜਾ ਪਨੀਰ ਹੈ ਨਾ ਉਹ ਮਿੱਠਾ ਹੋ ਜਾਂਦਾ ਜ਼ਿਆਦਾ, ਹੈ ਨਾ। ਤੇ ਲਓ ਜੀ ਪਨੀਰ ਵੀ ਮੈਨੂੰ ਮੇਰੇ ਹਸਬੈਂਡ ਕਹਿੰਦੇ ਪੂਰਾ ਪੈਕੇਟ ਬਣਾਇਆ। ਮੈਂ ਕਿਹਾ ਹੋਰ, ਮੈਂ ਕਿਹਾ ਮਨ ਦੇ ਵਿੱਚ ਸੋਚਣਗੇ ਤੇ ਮੈਂ ਖਾ ਤਾਂ ਨਹੀਂ ਗਈ। ਨਹੀਂ ਨਹੀਂ, ਇਸ ਤਰ੍ਹਾਂ ਤਾਂ ਨਹੀਂ ਸੋਚਦੇ, ਮੈਂ ਹਾਸੀ ਮਜ਼ਾਕ ਕਰਦੀ ਹਾਂ, ਹੈ ਨਾ। ਕਿਉਂਕਿ ਇਹ ਨਾ ਮੈਂ ਜਿਵੇਂ ਦੱਸਿਆ ਨਾ, ਗ੍ਰੇਵੀ ਬਿਲਕੁਲ ਹੀ ਮਤਲਬ ਉਹ ਹੋ ਜਾਂਦੀ ਹੈ, ਹੈ ਨਾ, ਸੁੱਕ ਜਾਂਦੀ ਹੈ, ਜਿੰਨੀ ਮਰਜ਼ੀ ਤੁਸੀਂ ਬਣਾਈ ਜਾਓ। ਤੇ ਹੁਣ ਦੇਖ ਲਓ ਮੈਂ ਕਿੰਨਾ ਸਾਰਾ ਪਾਣੀ ਪਾਇਆ ਇਹਦੇ ਵਿੱਚ, ਹੈ ਨਾ। ਨਾ ਆਪਾਂ ਇਹਦੇ ਵਿੱਚ ਮਲਾਈ ਪਾਈ, ਨਾ ਮੈਂ ਦੁੱਧ ਪਾਇਆ। ਮੇਰੇ ਹਸਬੈਂਡ ਕਹਿੰਦੇ ਪਨੀਰ ਤਾਂ ਵਧੀਆ ਪਿਆ, ਥੋੜ੍ਹਾ ਜਿਹਾ ਵਿੱਚ ਪਾਣੀ ਹੋਰ ਪਾ ਲਈ। ਹੁਣ ਸ਼ਾਮ ਨੂੰ ਨਾ ਗਰਮ ਕਰਕੇ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ, ਹੈ ਨਾ, ਫਿਰ ਵਧੀਆ ਖਾਧੀ ਜਾਊਗੀ ਰੋਟੀ ਆਪਣੀ। ਤੇ ਘਿਓ ਦਾ ਚਮਚਾ ਪਾ ਲਓ, ਮੱਖਣ ਪਾ ਲਓ, ਖਾਣ ਲੱਗੇ ਗਰਮ ਗਰਮ ਕੌਲੀ ਦੇ ਵਿੱਚ। ਮੈਂ ਸੱਚ ਦੱਸਾਂ ਨਜ਼ਾਰੇਦਾਰ ਪਨੀਰ ਬਣਦਾ ਹੈਗਾ। ਕਸੂਰੀ ਮੇਥੀ ਹੈ ਨਹੀਂ ਸੀ, ਨਾ ਹਰਾ ਧਨੀਆ ਸੀਗਾ, ਤੇ ਮਸਾਲਾ ਆਪਣਾ ਬਿਲਕੁਲ ਪੱਕ ਚੁੱਕਿਆ ਹੈਗਾ। ਲਓ ਜੀ ਹੁਣ ਆਪਾਂ ਵਿੱਚ ਪਨੀਰ ਪਾ ਦਿੰਦੇ ਹੈਗੇ ਆ। ਪਨੀਰ ਪਾ ਕੇ ਹਿਲਾ ਦਾਂਗੇ ਚੰਗੀ ਤਰ੍ਹਾਂ ਤੇ ਫਿਰ ਉਸ ਤੋਂ ਬਾਅਦ ਹਲਕਾ ਜਿਹਾ ਪਾਣੀ ਪਾ ਦਾਂਗੇ ਵਿੱਚ ਪਕਾਉਣ ਤੋਂ ਬਾਅਦ ਪਨੀਰ, ਤੇ ਫਿਰ ਆਪਾਂ ਢੱਕ ਕੇ ਪਕਾ ਲਾਂਗੇ ਬਸ। ਫਿਰ ਹੁਣ ਆਪਾਂ ਲਾਵਾਂਗੇ ਜੀ ਦੂਜੀ ਸਬਜ਼ੀ ਨੂੰ ਤੜਕਾ। ਲਓ ਜੀ ਹੁਣ ਆਪਾਂ ਕੁੱਕਰ ਰੱਖ ਲਿਆ ਹੋਇਆ। ਕੁੱਕਰ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਘਿਓ ਪਾਵਾਂਗੇ, ਜੀਰਾ ਪਾਵਾਂਗੇ। ਫਿਰ ਉਸ ਤੋਂ ਬਾਅਦ ਇਹਦੇ ਵਿੱਚ ਸ਼ਲਗਮਾਂ ਦੇ ਵਿੱਚ ਮੈਂ ਕੋਈ ਵੀ ਸਮਾਨ ਨਹੀਂ ਪਾਉਂਗੀ, ਹਲਕਾ ਜਿਹਾ ਬਸ ਐਵੇਂ ਦੋ ਚਾਰ ਦਾਣੇ ਪਾ ਕੇ ਨਾ, ਮੈਂ ਆਪ ਦੱਸੀ ਜਾਂਦੀ, ਆਟਾ ਵੀ ਹਜੇ ਆਪਣਾ ਬਾਹਰ ਪਿਆ ਹੈਗਾ, ਆਟਾ ਵੀ ਦੁਪਹਿਰ ਦਾ ਗੁੰਨਣ ਵਾਲਾ ਪਿਆ। ਤੇ ਹੁਣ ਆਪਾਂ ਦੇਖ ਲਓ ਜੀ ਇਹਦੇ ਵਿੱਚ ਆਪਾਂ ਹਲਕਾ ਜਿਹਾ ਜੀਰਾ ਪਾ ਕੇ ਸ਼ਲਗਮ ਪਾ ਦਿੰਦੇ ਹਾਂ, ਬਸ ਇਹ ਤੜਕਾ ਇਹਦਾ, ਹੈ ਨਾ। ਤੇ ਦੇਖ ਲਓ ਕਿੰਨਾ ਆਸਾਨ, ਕਿੰਨੀ ਆਸਾਨ ਤਰੀਕੇ ਦੇ ਨਾਲ ਸ਼ਲਗਮ ਦੀ ਸਬਜ਼ੀ ਆਪਾਂ ਬਣਾਵਾਂਗੇ। ਇਹਦੇ ਵਿੱਚ ਨਾ ਪਿਆਜ਼, ਨਾ ਟਮਾਟਰ, ਨਾ ਲਸਣ, ਅਦਰਕ ਕੁਛ ਵੀ ਨਹੀਂ ਪਾਉਣਾ ਹੈਗਾ, ਬਸ ਇਸ ਤਰ੍ਹਾਂ ਹੀ ਹੈ। ਇਹਨੂੰ ਤੁਸੀਂ ਕੜਾਹੀਏ ਦੇ ਵਿੱਚ ਵੀ ਬਣਾ ਸਕਦੇ ਹੋ, ਕੜਾਹੀਏ ਦੇ ਵਿੱਚ ਨਹੀਂ ਬਣਾਉਣਾ, ਮੈਂ ਤਾਂ ਸੱਚ ਦੱਸਾਂ ਕੁੱਕਰ ਦੇ ਵਿੱਚ ਬਣਾ ਲੈਂਦੀ ਹੁੰਦੀ ਹਾਂ, ਹੈ ਨਾ। ਬਹੁਤ ਵਧੀਆ ਸਬਜ਼ੀ ਬਣਦੀ ਹੈਗੀ ਇਹ। ਨਮਕ ਪਾ ਲਾਂਗੇ। ਨਮਕ ਨਾ ਅੱਜ ਪਤਾ ਕੀ ਹੋਇਆ, ਸ਼ਲਗਮ ਨਾ ਥੋੜ੍ਹੇ ਜਿਹੇ ਜਿਵੇਂ ਖਾਰੇ ਜਿਹੇ ਸੀਗੇ, ਹੈ ਨਾ, ਤੇ ਐਂ ਲੱਗਦਾ ਸੀ ਜਿਵੇਂ ਨਮਕ ਤੇਜ਼ ਹੈ, ਪਰ ਸੱਚ ਦੱਸਾਂ ਇੰਨੀਆਂ ਮਤਲਬ ਕੀ ਕਹਿੰਦੇ ਹੁੰਦੇ ਇਹਨੂੰ, ਇੰਨੀ ਕਰਾਰੀ ਸਬਜ਼ੀ ਬਣੀ ਤੇ ਮੈਂ ਦੋ ਵਿੱਚ ਤਿੰਨ ਹਰੀਆਂ ਮਿਰਚਾਂ ਸਿੱਟਤੀਆਂ। ਇੰਨੀਆਂ ਮਿਰਚਾਂ ਹੋਣ ਦੇ ਬਾਵਜੂਦ ਵੀ ਇਹ ਨਮਕ ਤੇਜ਼ ਲੱਗੀ ਜਾਵੇ, ਹੈ ਨਾ। ਤੇ ਇਹ ਕਿਉਂ ਲੱਗੀ ਜਾਵੇ? ਕਿਉਂਕਿ ਇਹ ਸ਼ਲਗਮ ਖਾਰੇ ਹੁੰਦੇ, ਮੈਂ ਚੈੱਕ ਹੀ ਨਹੀਂ ਕੀਤੇ, ਹੈ ਨਾ। ਤੇ ਫਿਰ ਉਸ ਤੋਂ ਬਾਅਦ ਨਾ ਆਪਾਂ ਚੰਗੀ ਤਰ੍ਹਾਂ ਤੜਕਾ ਲਾ ਕੇ ਫਿਰ ਉਸ ਤੋਂ ਬਾਅਦ ਦੇਖ ਲਓ ਜੀ, ਨਾਲ ਨਾਲ ਆਪਾਂ ਸਬਜ਼ੀ ਹਿਲਾਈ ਜਾਂਦੇ ਹਾਂ। ਅੱਜ ਮੈਂ ਦਿਲ ਨਾਲ ਬਣਾਈ ਹੈ ਸਬਜ਼ੀਆਂ। ਅਤੇ ਮੈਂ ਕੱਲ੍ਹ ਨਾ ਮੇਰੀ ਤਬੀਅਤ ਇੰਨੀ ਖਰਾਬ ਹੋ ਗਈ ਸੀ, ਸੱਚ ਦੱਸਾਂ, ਮੈਂ ਰਾਤ ਨੂੰ ਨਾ ਮੇਰਾ ਆਏਂ ਸਾਹ ਘੁੱਟਣ ਲੱਗ ਗਿਆ, ਜਿਵੇਂ ਸ਼ਾਮ ਨੂੰ ਨਾ ਸਾਹ ਘੁੱਟਣ ਲੱਗ ਗਿਆ ਮੇਰਾ, ਹੈਂ। ਫਿਰ ਨਾ ਭਾਈ ਕੀ ਹੋਇਆ, ਮੈਂ ਆਪਣੇ ਹਸਬੈਂਡ ਨੂੰ ਕਿਹਾ, ਹਾਏ ਮੇਰੇ ਕੋਲ ਤਾਂ ਐਂ ਲੱਗ ਰਿਹਾ ਮੈਨੂੰ ਤਾਂ ਬੁਖਾਰ ਜਿਹਾ ਲੱਗ ਰਿਹਾ ਜਿਵੇਂ। ਫਿਰ ਭਾਈ ਅਸੀਂ ਦਾਲ ਫੁਲਕਾ, ਸੱਚ ਦੱਸ ਰਹੀ ਹਾਂ ਮੈਂ, ਤੰਦੂਰ ਤੋਂ ਫੁਲਕੇ ਲਿਆਂਦੇ, ਨਾਲ ਆਪਾਂ ਦਾਲ ਬਣਾਈ, ਹੈ ਨਾ। ਦਾਲ ਮਤਲਬ ਫੁੱਲ ਬਣੀ ਬਣਾਈ, ਇੱਕੋ ਹੀ ਫ ਦਾਲ ਫੜ ਕੇ ਲਿਆਂਦੀ ਫੁੱਲ ਆਪਾਂ ਅਤੇ ਉਸ ਦੇ ਨਾਲ ਹੀ ਰੋਟੀ ਖਾ ਲਈ। ਪਰ ਇੰਨੀ ਸਵਾਦ ਲੱਗੀ ਤੰਦੂਰ ਦੀ ਰੋਟੀ। ਪਰ ਪਤਾ ਕੀ ਹੈ, ਉਸ ਤੋਂ ਪਹਿਲਾਂ ਫਿਰ ਮੈਂ ਟਿੱਕੀ ਵੀ ਖਾ ਲਈ। ਮੇਰੀ ਇੰਨੀਆਂ ਲੱਤਾਂ 'ਚੋਂ ਜਾਨ ਨਿਕਲੀ ਜਾਵੇ, ਆਏਂ ਹੋਵੇ ਵੀ ਭਾਈ ਪਤਾ ਨਹੀਂ ਮੈਨੂੰ ਕੀ ਹੋ ਜਾਊਗਾ। ਫਿਰ ਮੈਂ ਆਏ ਆਫਿਸ ਤੋਂ, ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਟਿੱਕੀ ਲਿਆ ਕੇ ਦਿਓ ਪਹਿਲਾਂ, ਹੈ ਨਾ। ਫਿਰ ਟਿੱਕੀ ਲਿਆਏ। ਫਿਰ ਇਹ ਦੇਖ ਲਓ, ਮੈਂ ਤੁਹਾਨੂੰ ਦੱਸ ਰਹੀ ਹਾਂ ਨਾ, ਜਿਵੇਂ ਅਚਾਰ ਦੀ ਤਿਆਰੀ ਵੀ ਆਪਾਂ ਕੀਤੀ, ਅੱਜ ਕਿੰਨਾ ਕੁਛ ਕੀਤਾ ਮੈਂ, ਹੈ ਨਾ। ਅਤੇ ਜਦੋਂ ਮਨ ਹੁੰਦਾ ਆਪਾਂ ਉਦੋਂ ਹੀ ਕਰਦੇ ਹੈਗੇ ਆ। ਗਾਜਰ ਔਰ ਸਵੇਰੇ ਕੱਟਣ ਲੱਗੀ ਸੀ ਨਾ ਸ਼ਲਗਮਾਂ, ਅਤੇ ਉਹਦੇ ਵਿੱਚੋਂ ਹੀ ਮੈਂ ਅਚਾਰ ਵਾਸਤੇ ਮਤਲਬ ਇਹ ਕੱਢ ਲਿਆ ਸਮਾਨ, ਹੈ ਨਾ। ਫਿਰ ਹੁਣ ਆਪਾਂ ਮਸਾਲੇਦਾਨੀ ਵੀ ਫਿਲ ਕਰ ਦਾਂਗੇ। ਕੋਈ ਵੀ ਚੀਜ਼ ਸਾਡੀ ਖਤਮ ਹੋ ਜਾਂਦੀ ਰਸੋਈ ਦੇ ਵਿੱਚ, ਜਿਵੇਂ ਚੀਨੀ ਹੈ, ਚਾਹ ਪੱਤੀ ਹੈ, ਚਾਟ ਮਸਾਲਾ, ਸਾਨੂੰ ਸਾਨੂੰ ਕੋਈ ਵੀ ਚੀਜ਼, ਹੈ ਨਾ, ਜਿਹੜੀਆਂ ਰੂਟੀਨ ਦੇ ਵਿੱਚ ਚੀਜ਼ਾਂ ਹੁੰਦੀਆਂ ਅਤੇ ਨਾ ਡੱਬਿਆਂ ਦੇ ਵਿੱਚ ਹੋਣ, ਖਤਮ ਹੋ ਜਾਣ, ਹੈ ਨਾ, ਅਤੇ ਕਿੰਨੀ ਦਿੱਕਤ ਆਉਣ ਲੱਗ ਜਾਂਦੀ ਹੈਗੀ ਹੈ। ਬਹੁਤ ਜ਼ਿਆਦਾ ਮੈਨੂੰ ਤਾਂ ਸੱਚ ਦੱਸਾਂ ਟੈਨਸ਼ਨ ਹੋ ਜਾਂਦੀ, ਮੈਂ ਨਾਲ ਦੀ ਨਾਲ ਫਿਲ ਕਰਨਾ ਸ਼ੁਰੂ ਕਰ ਦਿੰਦੀ ਹਾਂ ਸਮਾਨ। ਅਤੇ ਹੁਣ ਆਪਾਂ ਬਸ ਗਰਮ ਮਸਾਲਾ ਅਤੇ ਆਪਾਂ ਧਨੀਆ ਪਾਊਡਰ ਵੀ ਕੱਢ ਲਾਂਗੇ, ਹੈ ਨਾ। ਅਤੇ ਸਵੇਰੇ ਸਵੇਰੇ ਇੱਕ ਵਾਰੀ ਕੇਰਾਂ, ਹੈ ਨਾ, ਖਿਲਾਰਾ ਪੈ ਜਾਂਦਾ ਸੁੱਖ ਨਾਲ ਰੋਟੀ ਪਾਣੀ ਦਾ, ਅਤੇ ਫਿਰ ਉਸ ਤੋਂ ਬਾਅਦ ਸਾਰੇ ਦਿਨ ਦਾ ਆਪਾਂ ਨੂੰ ਆਰਾਮ ਰਹਿੰਦਾ ਹੈਗਾ, ਹੈ ਨਾ। ਛੋਟੇ ਦਿਨ ਹੈਗਾ, ਛੋਟੇ ਦਿਨਾਂ ਦੇ ਵਿੱਚ ਸਾਨੂੰ ਹਮੇਸ਼ਾ ਇਸ ਤਰ੍ਹਾਂ ਦੇ ਕੰਮ ਕਰਨੇ ਚਾਹੀਦੇ ਚਾਹੀਦੇ ਆ ਜਿਹੜੇ ਆਪਾਂ ਸਵੇਰੇ ਵੀ ਕਰ ਲਈਏ, ਉਹ ਖਾ ਪੀ ਲਈਏ, ਔਰ ਸਵੇਰੇ ਨਾਸ਼ਤਾ ਵੀ ਵਧੀਆ ਕਰੋ ਅਤੇ ਉਸ ਤੋਂ ਬਾਅਦ ਦੁਪਹਿਰੇ ਔਰ ਸ਼ਾਮ ਦੀ, ਹੈ ਨਾ, ਰੋਟੀ ਵੀ ਤੁਸੀਂ ਨਾਲ ਦੀ ਨਾਲ ਹੀ ਤਿਆਰੀ ਕਰਕੇ ਰੱਖ ਲਓ। ਫਿਰ ਹੁਣ ਆਪਾਂ ਬਸ ਕੀ ਕਰੀ ਜਾਂਦੇ, ਹੁਣ ਮੈਂ ਘਿਓ ਘਿਓ ਵੀ ਕੱਢ ਲੈਂਦੀ ਹਾਂ, ਮੈਂ ਕਿਹਾ, ਹੈ ਨਾ, ਸ਼ਾਮ ਨੂੰ ਕੰਮ ਆ ਜਾਊਗਾ। ਪਤਾ ਕੀ ਹੈ, ਹੁਣੇ ਸ਼ਾਮ ਨੂੰ ਨਾ ਤੁਰਦੀ ਫਿਰਦੀ ਜਿਵੇਂ ਕੋਈ ਚੀਜ਼ ਬਣਾਈ ਜਾਂ ਕੁਛ ਕੱਢ ਦੂੰਗੀ ਨਾਲ ਦੀ ਨਾਲ ਹੀ, ਮਤਲਬ ਜੋ ਚੀਜ਼ ਖਤਮ ਹੈ ਪਹਿਲਾਂ ਹੀ ਐਡਵਾਂਸ ਆਪਾਂ ਰੱਖ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਇਹ ਰੱਖ ਲੈਂਦੇ ਹੈਗੇ ਆ। ਅਤੇ ਅੱਜ ਮੈਂ ਆਹ ਮੋਟੀ ਜਿਹੀ ਇਹਨਾਂ ਦੀ ਜੈਕਟ ਜਿਹੀ ਪਾ ਲਈ ਮੈਂ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇਹਨਾਂ ਨੇ ਲਾਈ ਭਾਈ ਇਹੀ ਪਾ ਪਾ ਕੇ ਨਾ ਮੈਨੂੰ ਇੰਨਾ ਨਿੱਘ ਮਿਲਿਆ ਇਹਦੇ ਨਾਲ। ਇਹ ਦੇਖ ਲਓ, ਹੈ ਨਾ, ਇਹ ਸ਼ਲਗਮਾਂ ਦਾ ਪਾਣੀ ਹੈ, ਘਿਓ ਨਹੀਂ ਹੈਗਾ। ਘਿਓ ਤਾਂ ਮਾੜਾ ਜਿਹਾ ਪਾਇਆ ਮੈਂ, ਜਮਾਂ ਹੀ ਹਵਾ ਸਮਾਨ ਜੀਰੇ ਦਾ ਤੜਕਾ ਲਾ ਕੇ। ਕਈ ਤਾਂ ਭਾਈ ਇਹਦੇ ਵਿੱਚ ਜਵੈਣ ਵੀ ਪਾ ਲੈਂਦੇ, ਹੀਂਗ ਵੀ ਪਾ ਲੈਂਦੇ, ਮੈਂ ਪਰ ਮੈਂ ਕੁਛ ਵੀ ਨਹੀਂ ਪਾਇਆ, ਹੈ ਨਾ। ਅਤੇ ਇੰਨੀ ਸਵਾਦ ਸਬਜ਼ੀ ਬਣਦੀ। ਲਓ ਜੀ, ਪਨੀਰ ਦੀ ਵੀ ਸਬਜ਼ੀ ਤਿਆਰ ਆ। ਹੁਣ ਇਹਦੇ ਉੱਤੇ ਕਸੂਰੀ ਮੇਥੀ ਪੈ ਜਾਂਦੀ, ਕਿੰਨਾ ਸਵਾਦ ਸਬਜ਼ੀ ਦਾ ਵੱਧ ਜਾਂਦਾ, ਪਰ ਹੈ ਹੀ ਨਹੀਂ ਸੀ, ਧਨੀਆ ਵੀ ਹੈ ਨਹੀਂ ਸੀ। ਅੱਜ ਗਲੀ ਦੇ ਵਿੱਚ ਭਾਈ ਆਇਆ, ਭਾਈ ਕਹਿੰਦਾ ਚਾਲੀ ਰੁਪਏ ਕਿੱਲੋ ਮੂਲੀ, ਸੱਠ ਰੁਪਏ ਕਿੱਲੋ ਸ਼ਲਗਮ। ਮੈਂ ਕਿਹਾ ਲੈ ਭਾਈ ਆਪਾਂ ਤਾਂ ਨਹੀਂ ਲੈਂਦੇ, ਹੈਂ, ਤੂੰ ਤਾਂ ਸਾਨੂੰ ਲੁੱਟਣ ਆ ਗਿਆ। ਮੈਂ ਕਿਹਾ ਨਾ, ਅਸੀਂ ਨਹੀਂ ਲੈਣਾ। ਕਹਿੰਦਾ ਲੈ ਲਓ ਲੈ ਲਓ, ਪੰਜ ਰੁਪਏ ਸਸਤਾ ਕਰ ਦੂੰਗਾ। ਮੈਂ ਕਿਹਾ ਨਾ, ਮੈਂ ਨਹੀਂ ਲੈਣਾ ਭਾਈ, ਅਸੀਂ ਤਾਂ ਸ਼ਾਮ ਨੂੰ ਮੰਡੀ 'ਚ ਜਾ ਕੇ ਲਿਆਵਾਂਗੇ, ਹੈ ਨਾ। ਅਤੇ ਫਿਰ ਖਿਲਾਰਾ ਇੰਨਾ ਸੀ, ਮੇਰਾ ਮਨ ਖਿਝੀ ਜਾਂਦਾ ਸੀਗਾ। ਮੈਂ ਕਿਹਾ ਹਾਏ ਮੈਂ ਕਰ, ਪਰ ਮੈਂ ਖਿਝਣਾ ਨਹੀਂ ਸੀਗਾ। ਮੈਂ ਕਿਹਾ ਸਵੇਰੇ ਸਵੇਰੇ ਕੰਮ ਨਿਬੜਿਆ, ਠੀਕ ਹੈ, ਸਬਜ਼ੀ ਦਾ ਨਿਬੜ ਗਿਆ, ਬਾਕੀ ਸਾਰਾ ਖਿਲਾਰਾ ਤੁਸੀਂ ਦੇਖ ਲਓ ਭਾਂਡਿਆਂ ਦਾ ਸਭ ਕੁਛ ਐਂ। ਫਿਰ ਕਰ ਕੁਰ ਕੇ ਭਾਈ ਫਿਰ ਮੈਂ ਝਾੜੂ ਚੱਕ ਲਿਆ, ਹੈ ਨਾ। ਝਾੜੂ ਚੱਕਿਆ, ਫਿਰ ਮਿੱਠੂ ਵੀ ਖੇਡਣ ਲੱਗ ਗਏ। ਸਾਡੇ ਮਿੱਠੂ ਨੂੰ ਦੇਖ ਲਓ ਸਾਰੇ ਜਾਣੇ, ਮਿੱਠੂ ਹਾਏ ਹਾਏ ਕਰ ਦੋ ਸਾਰਿਆਂ ਨੂੰ। ਦੇਖੀ ਇੰਨਾ ਮਜ਼ੇ ਲਾ ਕੇ ਰੱਖਦਾ ਇਹ ਬਾਹਲਾ, ਹੈ ਨਾ, ਰੌਣਕੀ ਬਾਹਲਾ ਹੈ ਇਹ।
ਰੋਟੀ ਖਾਣੀ ਹੈ ਨਾ, ਪਲੇਟ ਮੁੱਧੀ ਮਾਰ ਦੂ, ਹੈਂ। ਫਿਰ ਵੀ ਮੁੱਧੀ ਮਾਰਤੀ, ਮੈਨੂੰ ਰੋਟੀ ਦਿਓ, ਹੈ ਨਾ। ਦੂਜੇ ਡੰਗ ਫੇਰ, ਤੀਜੇ ਡੰਗ ਫੇਰ। ਦੇਖ ਲਓ ਹੁਣ ਰਸੋਈ ਆਪਾਂ ਐਂ ਵਧੀਆ ਚਕਾਚਕ ਸਾਫ਼ ਕਰਤੀ, ਕੰਮ ਆਪਣਾ ਟਾਈਮ 'ਤੇ ਨਿਬੜ ਗਿਆ ਸੀ। ਫਿਰ ਆਪਾਂ ਦੇਖ ਲਓ ਜੀ ਨਹਾ ਧੋ ਕੇ ਆ ਗਏ, ਹੈ ਨਾ। ਪੋਚੇ ਵੀ ਲਾਏ ਮੈਂ ਸਾਰੇ ਅਤੇ ਬਿਸਤਰੇ ਵੀ ਇਕੱਠੇ ਕੀਤੇ, ਚਾਦਰਾਂ ਵੀ ਝਾੜੀਆਂ, ਸਭ ਕੁਛ ਕੀਤਾ। ਹੁਣ ਰਹਿ ਗਿਆ ਆਪਣਾ ਕੱਪੜਿਆਂ ਦਾ ਕੰਮ। ਕੱਪੜੇ ਨਾ ਹੁਣ ਕੱਲ੍ਹ ਧੋਵਾਂਗੇ, ਹੈ ਨਾ, ਕੱਲ੍ਹ ਜਾਂ ਪਰਸੋਂ ਨੂੰ ਧੋਊਂਗੀ ਦੋਸਤੋ। ਮਸ਼ੀਨ ਭਰੀ ਪਈ, ਕੀ ਕਰਾਂ, ਸਾਰੇ ਕੰਮ ਕਰਨੇ ਜ਼ਰੂਰੀ ਹੋ ਜਾਂਦੇ ਆ। ਅੱਜ ਫੇਰ ਮੈਂ ਨਵਾਂ ਜੋੜਾ ਜਰਾਬਾਂ ਦਾ ਕੱਢ ਕੇ ਲਾਇਆ, ਇਹ ਦੇਖੋ, ਹੈ ਨਾ। ਪਹਿਲਾਂ ਮੈਂ ਪਿੰਕ ਲਾਇਆ ਸੀ, ਇਹ ਤਿੰਨ ਜੋੜੇ ਹੈਗੇ ਆ। ਅਤੇ ਮੈਂ ਤੁਹਾਨੂੰ ਉੱਧਰ ਐਂ ਪੁੱਛਦੀ ਸੀ ਵੀ ਤੁਹਾਡੇ ਉੱਥੇ ਜਿੱਥੇ ਵੀ ਤੁਸੀਂ ਰਹਿੰਦੇ ਹੋ, ਕਿਹੜੇ ਵੀ ਸ਼ਹਿਰ ਦੇ ਵਿੱਚ, ਇਹ ਜਰਾਬਾਂ ਦੇ ਜੋੜੇ ਕਿੰਨੇ ਕਿੰਨੇ ਦੇ ਮਿਲਦੇ ਆ? ਅਤੇ ਇਹ ਜ਼ਿਆਦਾ ਮਹਿੰਗੇ ਨਹੀਂ ਹੈਗੇ। ਤੁਸੀਂ ਪਹਿਲਾਂ ਦੱਸੋਗੇ ਨਾ ਮੈਸੇਜ ਕਰਕੇ, ਫਿਰ ਮੈਂ ਤੁਹਾਨੂੰ ਦੱਸੂਗੀ। ਸੋਰੀ, ਅੱਜ ਮੇਰੀ ਸ਼ਰਟ ਦਿਸੀ ਜਾਂਦੀ ਹੈ, ਮੈਨੂੰ ਪਤਾ ਨਹੀਂ ਚੱਲਿਆ। ਇਹ ਪਰਸ ਨਾ ਮੈਂ ਆਪਣੇ ਮਦਰ ਇਨ ਲਾ ਵਾਸਤੇ ਲਿਆਈ ਸੀਗੀ ਅਤੇ ਮੈਨੂੰ ਕਹਿੰਦੇ, ਉਹਨਾਂ ਦਾ ਨਾ ਪਰਸ ਫਟਿਆ ਪਿਆ ਸੀਗਾ, ਹੈ ਨਾ, ਅਤੇ ਮੈਨੂੰ ਕਹਿੰਦੇ ਤੂੰ ਲਿਆ ਕੇ ਦੇ। ਫਿਰ ਉਸ ਤੋਂ ਬਾਅਦ ਮੈਂ ਲਿਆ ਕੇ ਦਿੱਤਾ। ਮੈਂ ਕਿਹਾ ਚੱਲ ਤੁਸੀਂ ਬਿਸਤਰੇ 'ਚ ਹੀ ਤਾਂ ਬੈਠੇ ਰਹਿਣਾ, ਅਤੇ ਤੁਸੀਂ ਇਹ ਲੈ ਲਓ, ਹੈ ਨਾ, ਪਰਸ, ਅਤੇ ਇਹਦੇ ਵਿੱਚ ਚਾਰ ਪੰਜ ਜੇਬਾਂ ਵੀ ਹੈ। ਅਤੇ ਮੈਨੂੰ ਕਹਿੰਦੇ ਨਾ, ਇਹ ਨਹੀਂ ਮੈਂ ਲੈਣਾ, ਮੈਂ ਤਾਂ ਲੈਦਰ ਦਾ ਲੈਣਾ ਹੈ। ਮੈਂ ਕਿਹਾ ਲੈ ਦੱਸ, ਮੈਂ ਕਿਹਾ ਫਿਰ ਮੈਂ ਕਿਹਾ ਰਹਿਣ ਦਿਓ, ਮੈਂ ਤਾਂ ਵਾਪਸ ਲੈ ਲਿਆ ਨਾਲ ਦੀ ਨਾਲ। ਅਤੇ ਸੱਚ ਦੱਸਾਂ, ਅੱਜ ਮੈਂ ਗਈ ਸੀ ਨਾ, ਮਤਲਬ ਅਲਮਾਰੀ ਦੇਖਣ ਵਾਸਤੇ ਅਸੀਂ ਗਏ ਸੀ, ਅੱਗੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਅਤੇ ਉਹਦੇ ਵਿੱਚ ਨਾ ਉਹ ਵੀ ਮੇਰੀ ਮਦਰ ਇਨ ਲਾ ਦੀ ਗੋਲੀ ਪਈ ਸੀਗੀ, ਜਿਹੜੀ ਅਕਸਰ ਉਹ ਦਰਦ ਦੀ ਲੈਂਦੇ ਹੁੰਦੇ ਸੀਗੇ, ਹੈ ਨਾ। ਅਤੇ ਉਹ ਫਿਰ ਮੈਂ ਹੁਣ ਮੈਂ ਪਰਸ ਲਾ ਲਿਆ, ਮੈਂ ਕਿਹਾ ਪਈਆਂ ਪਈਆਂ ਜਿੱਪਾਂ ਵੀ ਖਰਾਬ ਹੋ ਜਾਂਦੀਆਂ, ਹੈ ਨਾ। ਫਿਰ ਮੈਂ ਬੂਟ ਜਰਾਬਾਂ ਪਾ ਲਈਆਂ ਅਤੇ ਫਿਰ ਉਸ ਤੋਂ ਬਾਅਦ ਦੇਖ ਲਓ ਜੀ ਆਪਾਂ ਵਧੀਆ ਗਰਮ ਕੱਪੜੇ ਪਾ ਕੇ, ਹੈ ਨਾ। ਅਤੇ ਜਰਾਬਾਂ ਹੈ ਤਾਂ ਠੀਕ ਠੀਕ ਜਿਹੀਆਂ, ਪਰ ਇਸ ਤਰ੍ਹਾਂ ਡਿੱਗਦੇ ਹੀ ਜਾਂਦੀਆਂ, ਹੈ ਨਾ। ਪਤਾ ਕੀ ਹੈ, ਸਾਰਾ ਦਿਨ ਨਾ ਕਾਲੀਆਂ ਕਾਲੀਆਂ ਜਰਾਬਾਂ ਵੀ ਪੈਰਾਂ 'ਚ ਕਦੇ ਨਹੀਂ ਪਾਉਣੀਆਂ ਚਾਹੀਦੀਆਂ, ਪਤਾ ਸਰਦੀ ਦੇ ਵਿੱਚ ਜਾਂ ਗਰਮੀ ਦੇ ਵਿੱਚ। ਗਰਮੀ 'ਚ ਤਾਂ ਪੈਂਦੀਆਂ ਨਹੀਂ ਜਰਾਬਾਂ, ਸਰਦੀ ਦੇ ਵਿੱਚ ਹਮੇਸ਼ਾ ਤੁਸੀਂ ਲਾਈਟ ਕਲਰ ਦੇ ਕੱਪੜੇ, ਹੈ ਨਾ, ਪੈਰਾਂ ਦੇ ਵਿੱਚ ਪਾਓ ਤਾਂ ਕਿ ਤੁਹਾਡੇ ਠੰਡਕ ਬਣੀ ਰਹੇ, ਹੈ ਨਾ, ਸਹੀ ਹੈ ਨਾ। ਬਾਕੀ ਪਤਾ ਨਹੀਂ ਹੈ ਭਾਈ, ਮੈਂ ਵੈਸੇ ਦੱਸ ਰਹੀ ਹਾਂ ਵੀ ਆਪਣੇ ਆਪਣੇ ਮਨ ਦੀ ਉਹ ਹੁੰਦੀ ਹੈ, ਹੈ ਨਾ। ਪਤਾ ਕੀ ਹੈ, ਸਾਰਾ ਦਿਨ ਗਰਮ ਕੱਪੜੇ ਪਾ ਕੇ ਆਪਾਂ ਉਬਲਦੇ ਹੀ ਰਹਿੰਦੇ ਹਾਂ, ਹੈ ਨਾ, ਸਹੀ ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਆਪਣਾ ਜਿਹੜਾ ਉਬਲਣ ਵਾਲਾ ਸਿਸਟਮ ਹੈ, ਉਹ ਸਾਰਾ ਖਾਣੇ 'ਤੇ ਜਾਂਦਾ ਹੈਗਾ। ਕਹਿੰਦੇ ਕੂਲ ਕੂਲ ਚੀਜ਼ਾਂ ਪਾਓ, ਹੈ ਨਾ, ਸਹੀ ਹੈ ਨਾ। ਹੁਣ ਦੇਖੋ ਅੱਜ ਸਾਹਿਬ ਜੀ ਨੇ ਕੂਲ ਕੂਲ ਚੀਜ਼ਾਂ ਪਾਈਆਂ ਹੋਈਆਂ, ਆਹ ਕੀ ਕਹਿੰਦੇ ਸ਼ਰਟ ਪਾਈ ਹੋਈ ਹੈ। ਫਿਰ ਮੈਂ ਇਹਨਾਂ ਨੂੰ ਕਹਿ ਰਹੀ ਹਾਂ ਵੀ ਤੁਸੀਂ ਸਬਜ਼ੀ ਦੇਖ ਲਓ। ਮੈਨੂੰ ਕਹਿੰਦੇ ਸਬਜ਼ੀ ਤਾਂ ਠੀਕ ਹੈ, ਸਾਰਾ ਪੈਕਟ ਪਾ ਲਿਆ ਸੀ। ਉਹ ਅੱਗੇ ਤੁਹਾਨੂੰ ਕਲਿੱਪ ਲਾਸਟ 'ਤੇ ਦਿਖਾਉਂਗੀ, ਠੀਕ ਹੈ। ਵੈਸੇ ਮੈਂ ਇੱਥੇ ਵੀ ਦਿਖਾ ਸਕਦੀ ਸੀ, ਦਿਖਾਇਆ ਵੀ ਸੀ, ਪਰ ਮੈਨੂੰ ਆਵਾਜ਼ ਬੰਦ ਕਰਨੀ ਪੈ ਰਹੀ ਹੈਗੀ ਹੈ, ਹੈ ਨਾ, ਕਿਉਂਕਿ ਇੱਕ ਵਾਰੀ ਆਪਣੀ ਤਾਰ ਬਣ ਜਾਂਦੀ ਹੈ ਨਾ ਬੋਲਣ ਦੀ, ਫਿਰ ਉਸ ਤੋਂ ਬਾਅਦ, ਹੈ ਨਾ, ਕਦੇ ਕੋਈ ਬੈਲ ਵੱਜ ਜਾਂਦੀ, ਕੁਛ ਪੈਂਦੀ, ਫਿਰ ਸਾਰਾ ਦਿਮਾਗ ਆਪਣਾ ਉੱਧਰ ਸਾਰਾ ਹੋ ਜਾਂਦਾ ਹੈਗਾ। ਅਤੇ ਹੁਣ ਬਸ ਇਸ ਤਰ੍ਹਾਂ ਹੀ ਹੈ ਦੋਸਤੋ, ਰਫ ਟਫ ਬਣ ਕੇ ਆਪਾਂ ਕੰਮ ਕਰੀ ਜਾਂਦੇ, ਕਿਉਂਕਿ ਮੈਨੂੰ ਨਾ ਸੱਚ ਦੱਸਾਂ ਫਟਾਫਟ ਕੰਮ ਨਿਬੇੜਨਾ ਪਸੰਦ ਹੈ। ਹੁਣ ਜਿਵੇਂ ਇਹ ਆ ਗਏ, ਇਹਨਾਂ ਨੂੰ ਦੋ ਵਜੇ ਸੁੱਖ ਨਾਲ ਭੁੱਖ ਲੱਗ ਜਾਂਦੀ ਮੇਰੇ ਪਤੀ ਦੇਵ ਨੂੰ, ਹੈ ਨਾ, ਤੁਹਾਡੇ ਭਾਜੀ ਨੂੰ। ਅਤੇ ਮੈਨੂੰ ਇਹ ਹੁੰਦਾ ਵੀ ਇਹਨਾਂ ਦੇ ਆਉਣ ਤੋਂ ਪਹਿਲਾਂ ਸਬਜ਼ੀ ਦਾ ਕੰਮ ਨਿਬੜ ਗਿਆ, ਚਲੋ ਨਹਾ ਧੋ ਕੇ, ਹੈ ਨਾ, ਤਿਆਰ ਨੂੰ ਤਾਂ ਕੀ ਹੈ, ਹੈ ਨਾ, ਕਿਸੇ ਕਿਸੇ ਟਾਈਮ ਤਿਆਰ ਵੀ ਹੋ ਜਾਂਦੇ ਹਾਂ। ਫਿਰ ਉਸ ਤੋਂ ਬਾਅਦ ਮਤਲਬ ਪਤਾ ਨਹੀਂ ਮੈਨੂੰ ਕੀ ਕਹੀ ਜਾਂਦੇ, ਮੈਂ ਇਹਨਾਂ ਨੂੰ ਕੀ ਕਹੀ ਜਾਂਦੀ ਹਾਂ। ਫਿਰ ਨਾ ਕੀ ਹੋਇਆ, ਆਹੋ ਮੈਂ ਕਹਿ ਰਹੀ ਹਾਂ, ਮੈਂ ਕਿਹਾ ਕੋਈ ਵੀ ਚੀਜ਼ ਮੈਂ ਬਣਾ ਲਾਂ, ਤੁਹਾਨੂੰ ਪਸੰਦ ਨਹੀਂ ਆਉਂਦੀ ਹੈਗੀ। ਫਿਰ ਮੈਨੂੰ ਦੱਸੀ ਜਾਂਦੇ, ਮੈਂ ਕਿਤੇ ਗਈ ਸੀ, ਗਿਆ ਸੀਗਾ ਅਤੇ ਉੱਥੇ ਮੇਰੇ ਸਟੇਟਸ 'ਤੇ, ਇਹਨਾਂ ਨੇ ਆਪਣੇ ਸਟੇਟਸ 'ਤੇ ਆਪਣਾ ਜਿਵੇਂ ਵਲੋਗ ਪਾ ਰੱਖਿਆ ਸੀਗਾ ਅਤੇ ਉਹ ਉਹਨਾਂ ਨੇ ਦੱਸਿਆ ਅਤੇ ਕਹਿੰਦੇ ਸਰ ਤੁਹਾਡਾ ਆਪਣਾ ਤੁਹਾਡਾ ਕੋਈ ਚੈਨਲ ਹੈ ਆਪਣਾ, ਹੈ ਨਾ? ਅਤੇ ਫਿਰ ਕਹਿੰਦੇ ਮੈਂ ਉਹਨੂੰ ਦੱਸਿਆ ਇਸ ਤਰ੍ਹਾਂ ਕਰਕੇ ਇਹ ਗੱਲ ਦੱਸ ਰਹੇ ਹੈਗੇ ਆ। ਅਤੇ ਫਿਰ ਮੈਂ ਉਹਨਾਂ ਨੂੰ ਕਿਹਾ ਮੇਰੀ ਜਿੱਪ ਵੀ ਬੰਦ ਕਰ ਦਿਓ। ਤੁਸੀਂ ਦੇਖ ਲਓ ਮੈਂ ਸਵੇਰ ਦੀ ਲੱਗੀ ਹਾਂ, ਸ਼ਾਮ ਹੋ ਗਈ, ਹੈ ਨਾ, ਰਾਤ ਹੋ ਗਈ, ਸਵੇਰੇ ਫਿਰ ਆਪਾਂ ਉਹੀ ਕੰਮ ਹੈ, ਹੈ ਨਾ। ਆਪਦੇ ਵਾਸਤੇ ਕਿੰਨਾ ਕੁ ਟਾਈਮ ਆ, ਪਰ ਫਿਰ ਵੀ ਮੈਂ ਕਿਸੇ ਦਿਨ ਕਿਸੇ ਨਾ ਕਿਸੇ ਟਾਈਮ, ਹੈ ਨਾ, ਆਪਣੇ ਵਾਸਤੇ ਟਾਈਮ ਜ਼ਰੂਰ ਕੱਢਦੀ ਹਾਂ। ਅਤੇ ਹੁਣ ਤੁਸੀਂ ਦੇਖ ਲਓ, ਹੈ ਨਾ, ਕੱਪੜਿਆਂ ਦੀ ਸੁੱਧ ਬੁੱਧ ਨਹੀਂ ਆਪਾਂ ਨੂੰ ਰਹਿੰਦੀ ਹੈਗੀ, ਹੈ ਨਾ, ਪਾਏ ਹੈ ਜਾਂ ਕਿਵੇਂ ਹੈ ਨਾ, ਆਪਾਂ ਟਿਪ ਟੋਪ ਬਣ ਕੇ ਰਹਿੰਦੇ, ਰਿਹਾ ਹੀ ਨਹੀਂ ਜਾਂਦਾ, ਘਰ ਦੇ ਕੰਮ ਹੀ ਨਹੀਂ ਖਤਮ ਹੁੰਦੇ, ਹੈ ਨਾ। ਮੈਸੇਜ ਕਰਨ ਵਾਲੇ ਮਿੰਟ 'ਚ ਕਹਿ ਦਿੰਦੇ, ਲੈ ਭਾਈ ਵਿਹਲੀ ਹੈ, ਹੈ ਨਾ। ਵਿਹਲੇ ਕਿੱਥੇ ਹੈ, ਚੈਨਲ ਵੀ ਚਲਾਉਂਦੇ, ਘਰ ਦਾ ਕੰਮ ਵੀ। ਅੱਜ ਕੱਲ੍ਹ ਤਾਂ ਘਰ ਦੇ ਕੰਮ ਵੀ ਕਰਨੇ ਵਾਲੇ ਭਾਈ ਬਾਹਲੇ ਔਖੇ ਹੈ। ਇਹ ਤਾਂ ਹੈ ਨਹੀਂ ਸਾਰਾ ਦਿਨ ਆਪਾਂ ਬਣਾ ਤੀਆਂ, ਪਤੀਆਂ ਨੂੰ ਭੇਜਤਾ ਤਾਂ ਸਾਰਾ ਦਿਨ ਵਿਹਲੀਆਂ ਬਹਿ ਗਈਆਂ ਆਪਾਂ, ਹੈ ਨਾ। ਐਸਾ ਐਸਾ ਤਰ੍ਹਾਂ ਥੋੜ੍ਹੀ ਹੁੰਦਾ ਹੈਗਾ। ਹੁਣ ਇਹ ਮੈਨੂੰ ਦੱਸੀ ਜਾਂਦੇ ਹੈਗੇ ਆ। ਫਿਰ ਰਸੋਈ ਦੇ ਵਿੱਚ ਦੱਸਦੇ ਦੱਸਦੇ ਆ ਗਏ ਸੀਗੇ। ਐਂ ਖੁਸ਼ ਹੋ ਜਾਂਦੇ ਆ ਜਦੋਂ ਕੋਈ ਤਾਰੀਫ ਕਰ ਦਿੰਦਾ ਨਾ, ਸੱਚੀ ਦੱਸਦੀ ਹਾਂ, ਇਹਨਾਂ ਨੂੰ ਇਹਨਾਂ ਦਾ ਸਟੇਟਸ ਦੇਖ ਕੇ ਫਿਰ ਐਂ ਬਾਗੋ ਬਾਗ ਹੋ ਜਾਂਦੇ ਆ। ਫਿਰ ਤਾਂ ਭਾਈ ਪਤੀ ਦੇਵ ਅੱਗੇ ਪਿੱਛੇ ਅੱਗੇ ਪਿੱਛੇ। ਮੈਂ ਕਿਹਾ ਲੈ ਭਾਈ ਅੱਜ ਤਾਂ ਤਾਰੀਫ ਮੇਰੀ, ਲਓ ਜੀ ਖਾ ਲਓ ਤੁਸੀਂ ਵੀ ਸ਼ਲਗਮਾਂ ਨਾਲ ਰੋਟੀ, ਮੈਨੂੰ ਕਹਿ ਕੇ। ਬਸ ਕਿਸੇ ਦਿਨ ਮੂਡ ਇਹਨਾਂ ਦਾ ਇਸ ਤਰ੍ਹਾਂ ਹੁੰਦਾ ਨਾ ਅੱਛਾ, ਤੇ ਫਿਰ ਮੈਨੂੰ ਵੀ ਅੱਛਾ ਲੱਗਦਾ। ਮੈਂ ਕਿਹਾ ਦਿਖਾ ਤਾਂ ਲੈਣ ਦੋ ਸਬਜ਼ੀ। ਹਾਏ ਰੱਬਾ! ਬਸ ਇਸ ਤਰ੍ਹਾਂ ਤੁਸੀਂ ਦੇਖ ਲਓ ਦੋਸਤੋ, ਸਵੇਰ ਲੈ ਕੇ ਸ਼ਾਮ ਤੱਕ, ਰਾਤ ਤੱਕ, ਹਨਾ, ਕੰਮ ਕੰਮ ਦੀ ਟੈਨਸ਼ਨ ਹੋ ਜਾਂਦੀ ਹੈ, ਕੰਮ ਨਹੀਂ ਖਤਮ ਹੁੰਦੇ। ਕਹਿੰਦੇ ਜ਼ਿੰਦਗੀ ਦੇ ਆਪਣੇ ਸਾਹ ਖਤਮ ਹੋਣ ਵਾਲੇ ਹੋ ਜਾਂਦੇ ਆ, ਸਹੀ ਹੈ ਨਾ? ਤੇ ਕੰਮ ਟਾਈਮ ਤੇ ਆਪਣੇ ਨਿਬੇੜ ਕੇ ਫਿਰ ਦੇਖ ਲਓ ਜੀ ਅਸੀਂ ਦੁਪਹਿਰੇ ਨਿਕਲ ਗਏ। ਤੁਸੀਂ ਦੇਖ ਲਓ ਮੈਂ ਕਿਹੜੇ ਵੇਲਿਆਂ ਦੀ ਲੱਗੀ ਹੋਈ ਹਾਂ, ਹੈਂ। ਫਿਰ ਅਸੀਂ ਗਏ ਭਾਈ ਆਪਣੇ ਚੰਡੀਗੜ੍ਹ ਦੇ ਨੇੜੇ ਤੇੜੇ, ਹਨਾ। ਤੁਸੀਂ ਕਿੱਥੇ ਕਹੋਗੇ, ਹਨਾ, ਆਪਾਂ ਅਸੀਂ ਗਏ ਪੰਚਕੂਲਾ। ਤੇ ਪੰਚਕੂਲੇ ਜਾ ਕੇ ਫਿਰ ਅਸੀਂ ਦੇਖ ਲਓ ਜੀ ਅਲਮਾਰੀਆਂ ਵਗੈਰਾ ਦੇਖੀਆਂ, ਉੱਥੇ ਫਰਨੀਚਰ ਮਾਰਕੀਟ ਹੈ, ਹੈ ਨਾ, ਅਤੇ ਫਿਰ ਉੱਥੇ ਦੇਖੀ ਅਤੇ ਦੇਖ ਦੂਖ ਕੇ ਫਿਰ ਭਾਈ ਮੈਨੂੰ ਪਸੰਦ ਤਾਂ ਆਈਆਂ ਨਹੀਂ ਅਲਮਾਰੀਆਂ ਇਹ। ਮੈਨੂੰ ਕਿਹਾ ਤਾਂ ਉਹੀ ਜਿਹੀਆਂ, ਹੈ ਨਾ, ਸ਼ੀਸ਼ੇ ਤੋਂ ਬਿਨਾਂ ਆਪਾਂ ਲੈਣੀਆਂ ਸੀਗੀਆਂ, ਹੈ ਨਾ। ਅਤੇ ਇਹ ਹੈਗਾ ਬਲਟਾਣਾ ਸੱਚ, ਪੰਚਕੂਲਾ ਨਹੀਂ, ਪੰਚਕੂਲਾ ਤਾਂ ਅਸੀਂ ਕ੍ਰੋਸ ਕਰ ਆਏ। ਜਲਦੀ ਜਲਦੀ ਬੋਲਦੀ ਹਾਂ ਨਾ। ਫਿਰ ਅਸੀਂ ਬਲਟਾਨੇ ਫਰਨੀਚਰ ਮਾਰਕੀਟ ਆਏ, ਹੈ ਨਾ। ਅਤੇ ਬਹੁਤ ਵੱਡੀ ਇਹ ਫਰਨੀਚਰ ਮਾਰਕੀਟ ਹੈ ਅਤੇ ਇੱਥੇ ਸਮਾਨ ਚੰਡੀਗੜ੍ਹ ਨਾਲੋਂ ਕਾਫੀ ਸਸਤਾ ਮਿਲਦਾ ਹੈਗਾ। ਸਸਤਾ ਕੀ, ਬਸ ਮਤਲਬ ਇਸ ਤਰ੍ਹਾਂ ਸ਼ਹਿਰ ਤਾਂ ਸ਼ਹਿਰ ਹੀ ਹੁੰਦਾ ਹੈ ਨਾ, ਪਰ ਇੱਥੇ ਤੁਸੀਂ ਦੇਖ ਲਓ ਹਰੇਕ ਚੀਜ਼ ਮਿਲਦੀ ਹੈ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ। ਅਸੀਂ ਇੱਕ ਵਾਰ ਟਰਾਈ ਜ਼ਰੂਰ ਕਰਦੇ ਹੁੰਦੇ, ਹੁਣ ਵੀ ਅਸੀਂ ਟਰਾਈ ਕਰਨ ਤੋਂ ਬਾਅਦ ਵਾਪਸ ਆ ਰਹੇ ਹੈਗੇ ਆ, ਹੈ ਨਾ। ਪਰ ਦੋਸਤੋ ਅਲਮਾਰੀਆਂ ਬਹੁਤ ਮਹਿੰਗੀਆਂ ਸੀ, ਵੇਚ ਤਾਂ ਬੈਠੇ, ਹੁਣ ਇੰਨੀ ਮਹਿੰਗੀ ਅਲਮਾਰੀ ਹੈ, ਬਾਹਲੀ ਮਹਿੰਗੀ ਅਲਮਾਰੀ ਹੈ, ਸੱਚ ਦੱਸਾਂ। ਹੁਣ ਮੈਂ ਕੀ ਦੱਸਾਂ, ਵਲੋਗ ਦੇ ਵਿੱਚ ਜਦੋਂ ਲਵਾਂਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਨੀ ਦੇਰ ਤਾਂ ਭਾਈ ਸਾਡਾ ਮੰਜੇ 'ਤੇ ਸਮਾਨ ਪਿਆ ਰਹੂਗਾ, ਪਿਆ ਰਹੂਗਾ ਤਾਂ ਪਿਆ ਰਹੂਗਾ ਭਾਈ, ਹੁਣ ਕੀ ਕਰੀਏ, ਹੈ ਨਾ। ਵਾਪਸ ਆ ਰਿਹਾ, ਸੱਚ ਦੱਸਾਂ ਦੋਸਤੋ, ਕਮਰ ਦੁਖਣ ਲੱਗ ਗਈ, ਢੂਈ ਦੁਖਣ ਲੱਗ ਗਈ। ਫਿਰ ਉਸ ਤੋਂ ਬਾਅਦ ਆ ਕੇ ਮੈਂ ਇੱਕ ਤਾਕਤ ਦੀ ਗੋਲੀ ਆਪਣੇ ਅੰਦਰ ਸਿੱਟੀ। ਸੱਚ ਦੱਸਾਂ, ਬਹੁਤ ਕੁਛ ਲਾਈਫ ਦੇ ਵਿੱਚ ਦੇਖਣਾ ਪੈਂਦਾ ਅਤੇ ਘਰ ਦੇ ਖਰਚਿਆਂ ਨੂੰ ਦੇਖ ਕੇ, ਹੈ ਨਾ, ਸਾਨੂੰ ਚੀਜ਼ਾਂ ਦੀ ਟਰਾਈ ਕਰਨੀ ਪੈਂਦੀ ਹੈਗੀ ਹੈ ਵੀ ਉੱਥੋਂ ਚੀਜ਼ ਸਸਤੀ ਮਿਲ ਜੇ, ਉੱਥੋਂ ਰ ਸਹੀ ਮਿਲ ਜੇ, ਹੈ ਨਾ। ਪਰ ਸਸਤੀ ਚੀਜ਼ ਅੱਜ ਕੱਲ੍ਹ ਕੋਈ, ਫਿਰ ਮਾਯੂਸ ਹੋ ਕੇ ਬਈ ਮੈਂ ਪੈ ਗਈ। ਫਿਰ ਉਸ ਤੋਂ ਬਾਅਦ ਉੱਠੀ, ਫਿਰ ਉੱਠਣ ਤੋਂ ਬਾਅਦ ਦੇਖ ਲਓ ਉੱਦਮ ਤੁਹਾਡੇ ਨਾਲ ਹੀ ਹੋ ਜਾਂਦਾ ਮੈਨੂੰ ਸਾਰੇ ਜਣਿਆਂ ਦੇ ਨਾਲ, ਹੈ ਨਾ। ਨਹੀਂ ਤਾਂ ਬੰਦਾ ਕਬ ਕਾ ਕਹਿੰਦੇ ਹਮ ਤੋਂ ਕਬ ਕੇ ਮਰ ਜਾਤੇ, ਹੈ ਨਾ।
ਅਗਰ ਆਪ ਹਮਾਰੇ ਸਾਥ ਨਾ ਹੋਤੇ ਤਾਂ। ਸਹੀ ਹੈ ਨਾ? ਸਹੀ ਗੱਲ ਕਹਿ ਰਹੀ ਹਾਂ ਨਾ ਮੈਂ? ਹੁਣ ਦੇਖ ਲਓ ਆ ਗਈ ਅਚਾਰ ਦੀ ਵਾਰੀ। ਨਾ ਆਪਾਂ ਇਸ ਅਚਾਰ ਨੂੰ ਦੇਖ ਲਓ ਉਬਾਲਣਾ, ਨਾ ਗਰਮ ਕਰਨਾ, ਨਾ ਕੁਛ ਕਰਨਾ, ਬਸ ਸਿੰਪਲ ਜਿਹਾ ਆਪਾਂ ਤਰੀਕੇ ਨਾਲ ਅਚਾਰ ਪਾਵਾਂਗੇ। ਤੋਂ ਪਹਿਲਾਂ ਇਹ ਦੇਖੋ, ਸਭ ਤੋਂ ਪਹਿਲਾਂ ਆਪਾਂ ਇਹ ਮਿਕਸੀ ਇਹਦੇ ਵਿੱਚ ਚੋਪਰ ਦੇ ਇਹਦੇ ਵਿੱਚ ਮਸਾਲਾ ਪਾਇਆ ਸੀ। ਮੈਂ ਕਿਹਾ ਚੱਲ ਪੀਸਿਆ ਜਾਊਗਾ, ਪਰ ਦੋਸਤੋ ਮਿਕਸੀ ਤੋਂ ਬਿਨਾਂ ਗੱਲ ਨਹੀਂ ਬਣਦੀ ਹੈਗੀ। ਮੈਂ ਸੋਚ ਰਹੀ ਸੀ ਇੱਥੇ ਇਸ ਟਾਈਮ ਬੈਠੀ ਬੈਠੀ ਕੰਮ ਕਰਦੀ ਕਰਦੀ, ਮੈਂ ਕਿਹਾ ਛੋਟਾ ਜਿਹਾ ਜਿਹੜਾ ਮਿਕਸੀ ਦਾ ਜਾਰ ਜਿਹਾ ਮਿਲਦਾ ਨਾ, ਛੋਟੀ ਜਿਹੀ ਮਿਕਸੀ ਮਿਲਦੀ ਛੋਟੇ ਛੋਟੇ ਮਸਾਲੇ ਪੀਸਣ ਨੂੰ, ਉਹ ਰੱਖ ਲੈਂਦੀ ਹਾਂ, ਹੈ ਨਾ, ਇੰਨਾ ਵੱਡਾ ਕੰਮ ਕਰਨ ਦੀ ਲੋੜ ਹੀ ਨਹੀਂ ਹੋਣੀ। ਫਿਰ ਬਸ ਸੋਚਦੀ ਹਾਂ ਯਾਰ ਮਿਕਸੀ ਲੈ ਲਾਂਗੇ, ਹੈ ਨਾ। ਬਹੁਤ ਸਾਰੇ ਘਰ ਦੇ ਖਰਚੇ ਹੋ ਜਾਂਦੇ ਆ, ਜਿਵੇਂ ਮੈਂ ਅੱਜ ਵੀਡੀਓ ਪਾਈ ਸੀ, ਪਤਾ ਹੀ ਨਹੀਂ ਚੱਲਦਾ ਤਨਖਾਹਾਂ ਦਾ ਤਾਂ ਸੱਚ ਦੱਸਾਂ, ਪੂਰਾ ਮਹੀਨਾ ਕੰਮ ਕਰਦੇ ਰਹਿੰਦੇ ਆ, ਫਿਰ ਉਸ ਤੋਂ ਬਾਅਦ ਇੱਕ ਦਿਨ ਦੇ ਵਿੱਚ, ਇੱਕ ਘੰਟੇ ਦੇ ਵਿੱਚ ਹੀ ਸਾਰੀ ਲਿਸਟ ਦਾ ਜਿਹੜਾ ਆਪਾਂ ਵੀ ਬਣਾ ਦਿੰਦੇ ਹਾਂ ਲਿਸਟ, ਆਹ ਲਿਆਉਣਾ, ਉਹ ਲਿਆਉਣਾ, ਹੈ ਨਾ, ਸਹੀ ਹੈ ਨਾ। ਫਿਰ ਕਹਿੰਦੇ ਨਾ ਬਸ ਉਹ ਕੰਮ ਹੋ ਜਾਂਦਾ ਹੈਗਾ ਵੀ ਬਸ ਟਾਈਮ ਦੇ ਟਾਈਮ ਹੀ ਸਾਰਾ ਕੁਛ ਹੈ ਨਾ ਆਪਣਾ ਲਿਆਂਦੇ ਆ, ਲਿਆ ਦਿੰਦੇ ਹਾਂ ਆਪਾਂ ਘਰ ਦਾ ਸਮਾਨ। ਫਿਰ ਉਸ ਤੋਂ ਬਾਅਦ ਫਿਰ ਹੈ ਨਾ ਮਹੀਨੇ ਦੇ ਇੰਤਜ਼ਾਰ ਕਰਦੇ ਹਾਂ। ਦੋਸਤੋ ਬਹੁਤ ਮਹਿੰਗਾਈ ਹੈ, ਇੰਨੀ ਮਹਿੰਗਾਈ ਦੇ ਵਿੱਚ ਹੈ ਨਾ ਕਹਿੰਦੇ ਇੱਕ ਬੰਦੇ ਦੀ ਕਮਾਈ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ। ਅਤੇ ਬਾਕੀ ਇਸ ਤਰ੍ਹਾਂ ਦੋਸਤੋ ਮਿਹਨਤ ਕਰਨਾ ਆਪਣਾ ਕੰਮ ਹੈਗਾ ਅਤੇ ਬਾਕੀ ਪਰਮਾਤਮਾ ਦੇ ਹੱਥ ਹੁੰਦਾ ਸਾਰਾ ਕੁਛ, ਹੈ ਨਾ। ਅਤੇ ਕੀ ਦੱਸਾਂ, ਬਸ ਬਸ ਸਾਰਾ ਕੁਛ ਤੁਸੀਂ ਸਮਝ ਗਏ ਹੋਵੋਗੇ, ਹੈ ਨਾ। ਸਭ ਦੇ ਘਰਾਂ ਦੇ ਵਿੱਚ ਹੀ ਇਸ ਤਰ੍ਹਾਂ ਕਹਿੰਦੇ ਨਾ, ਜਿੱਥੇ ਪੈਸਾ ਉੱਥੇ ਸ਼ਾਂਤੀ, ਸੁੱਖ ਸ਼ਾਂਤੀ ਹੈ ਨਹੀਂ, ਹੈ ਨਾ। ਅਤੇ ਕਹਿੰਦੇ ਜੇ ਜਿੱਥੇ ਸ਼ਾਂਤੀ ਉੱਥੇ ਪੈਸਾ ਹੈ ਨਹੀਂ। ਹਰੇਕ ਚੀਜ਼ ਦੇ, ਹਰੇਕ ਘਰ ਦੇ ਵਿੱਚ ਕੁਛ ਨਾ ਕੁਛ ਕਮੀ ਦੋਸਤੋ ਜ਼ਰੂਰ ਹੈਗੀ ਹੈ। ਬਸ ਇਸ ਤਰ੍ਹਾਂ ਜੋ ਪਰਮਾਤਮਾ ਨੇ ਦਿੱਤਾ ਸ਼ੁਕਰ ਮਨਾਉਣਾ ਚਾਹੀਦਾ, ਪਰਮਾਤਮਾ ਇਸੇ ਵਿੱਚ ਹੀ ਬਰਕਤ ਪਾਈ। ਜੇ ਮਿਰਚ ਮਸਾਲੇ ਮੈਂ ਨਮਕਦਾਨੀ ਦੇ ਵਿੱਚ ਪਾਏ ਨਾ, ਇਸੇ ਵਿੱਚ ਹੀ ਬਰਕਤ ਪਾ ਦੀ ਭਾਈ। ਜਿੱਥੇ ਪੰਦਰਾਂ ਦਿਨ ਚੱਲਣਾ ਸਮਾਨ, ਉੱਥੇ ਮਹੀਨਾ ਚੱਲੇ, ਹੈ ਨਾ। ਸਹੀ ਗੱਲ ਹੈ। ਇਹੋ ਜਿਹੀਆਂ ਇਹੋ ਜਿਹੀ ਗੱਲਾਂ ਸਾਡੀਆਂ ਮੰਮੀਆਂ ਕਰਦੀਆਂ ਸੀ, ਸਾਨੂੰ ਉਸ ਟਾਈਮ ਸਮਝ ਨਹੀਂ ਸੀਗੀ। ਪਰ ਕਹਿੰਦੇ ਨਾ ਸ਼ਾਂਤੀ, ਤੰਦਰੁਸਤੀ ਹੋਣੀ, ਇਹ ਬਹੁਤ ਰਿਸ਼ਤਿਆਂ ਦੇ ਵਿੱਚ ਮਿਠਾਸ ਹੋਣੀ ਬਹੁਤ ਜ਼ਰੂਰੀ ਹੈ, ਹੈ ਨਾ। ਇਹ ਚੀਜ਼ਾਂ ਮਾਇਨੇ ਰੱਖਦੀਆਂ ਹੈਗੀਆਂ। ਪੈਸਾ ਤਾਂ ਕਹਿੰਦੇ ਘੱਟ ਵੀ ਚੱਲ ਜੂਗਾ, ਪਰ ਕਹਿੰਦੇ ਖਰਚੇ ਪੂਰੇ ਹੋਣੇ ਚਾਹੀਦੇ ਸਾਰੇ, ਹੈ ਨਾ। ਫਿਰ ਵੀ ਅਧੂਰੇ ਰਹਿ ਜਾਂਦੇ ਦੋਸਤੋ, ਕੁਛ ਨਾ ਕੁਛ ਚੀਜ਼ਾਂ ਅਧੂਰੀਆਂ ਰਹਿ ਜਾਂਦੀਆਂ। ਅਤੇ ਜਿਵੇਂ ਤੁਸੀਂ ਦੇਖ ਰਹੇ ਹੋ, ਬਸ ਆਪਾਂ ਜ਼ਿਆਦਾ ਕੰਮ ਧੰਮ ਨਹੀਂ ਕੀਤਾ ਹੈਗਾ, ਬਸ ਇਸ ਤਰ੍ਹਾਂ ਹੀ ਮਸਾਲੇ ਪੀਸ ਕੇ ਪਾ ਤੇ ਜਿਵੇਂ ਤੁਸੀਂ ਦੇਖਿਆ। ਅਤੇ ਆਪਾਂ ਇਹਦੇ ਵਿੱਚ ਦੇਖ ਲਓ ਜੀ ਪੀਲੀ ਸਰ੍ਹੋਂ ਥੋੜ੍ਹੀ ਜਿਹੀ, ਹੈ ਨਾ, ਆਈਡੀਏ ਨਾਲ ਜਿੰਨਾ ਕੁ ਵੀ ਤੁਸੀਂ ਮਸਾਲਾ ਪਾਉਣਾ। ਜੀਰਾ ਪਾ ਤਾ ਥੋੜ੍ਹਾ ਜਿਹਾ, ਹੈ ਨਾ, ਜੀਰਾ ਨਹੀਂ ਪਾਇਆ ਮੈਨੂੰ ਲੱਗਦਾ ਮੈਂ, ਹੈ ਨਾ, ਅਤੇ ਸੁੱਕਾ ਧਨੀਆ ਪਾ ਤਾ ਅਤੇ ਰਾਈ ਪਾ ਤੀ ਅਤੇ ਬਸ ਇਸ ਤਰ੍ਹਾਂ ਹੀ ਆਪਾਂ ਮਿਕਸ ਜਿਹਾ ਕਰਕੇ ਸੌਂਫ ਪਾ ਤੀ ਸੱਚ, ਆਹ ਚਾਰ ਚੀਜ਼ਾਂ ਪਾਈਆਂ। ਅਤੇ ਫਿਰ ਉਸ ਤੋਂ ਬਾਅਦ ਦੇਖ ਲਓ ਜੀ ਆਪਾਂ ਮਸਾਲੇ ਮਿਰਚ ਪਾ ਕੇ ਅਤੇ ਸਿਰਕਾ ਪਾ ਦਾਂਗੇ ਦੋ ਕੁ ਢੱਕਣ, ਬਸ ਸਾਡਾ ਅਚਾਰ ਤਿਆਰ ਹੈ। ਅਤੇ ਦੋਸਤੋ ਇਹ ਤੁਹਾਨੂੰ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ, ਕਿਉਂਕਿ ਇਹ ਆਪਣਾ ਘਰ ਦਾ ਵਲੋਗ ਹੈ, ਠੀਕ ਹੈ, familyvlog ਹੈ। ਤੁਸੀਂ ਫੈਮਿਲੀ ਨਾਲ ਵੀ ਬੈਠ ਕੇ ਦੇਖ ਸਕਦੇ ਹੋ। ਇਹ ਨਹੀਂ ਇਹਦੇ ਵਿੱਚ ਕਿ ਆਪਾਂ ਹੈ ਨਾ ਊਟ ਪਟਾਂਗ ਜਾਂ ਬੋਲੇ ਆ ਜਾਂ ਕੁਛ ਬੋਲਣ ਲੱਗੇ ਦੇਖਿਆ ਨਹੀਂ ਹੈਗਾ, ਹੈ ਨਾ। ਸਭ ਕਹਿੰਦੇ ਹੋਸ਼ ਵਾਸਤੇ ਵਿੱਚ ਤੁਸੀਂ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ ਅਤੇ ਆਪਣੀ ਫੈਮਲੀਜ਼ ਦੇ ਵਿੱਚ ਸ਼ੇਅਰ ਜ਼ਰੂਰ ਕਰਦਿਆ ਕਰੋ, ਠੀਕ ਹੈ। ਅਗਰ ਤੁਹਾਨੂੰ ਗੱਲਾਂ ਪਸੰਦ ਆਉਂਦੀਆਂ ਤਾਂ ਵੀ ਦੱਸਿਆ ਕਰੋ, ਕੰਮ ਪਸੰਦ ਆਉਂਦਾ, ਕਿਉਂਕਿ ਬਾਹਲੇ ਲੰਬੇ ਚੌੜੇ ਕੰਮ ਤਾਂ ਆਪਾਂ ਤੱਕ ਹੁੰਦੇ ਨਹੀਂ ਹੈਗੇ, ਹੈ ਨਾ। ਨਾ ਹੀ ਮੈਨੂੰ ਆਉਂਦੇ, ਨਾ ਹੀ ਮੈਨੂੰ ਪਸੰਦ ਹੈ, ਨਾ ਹੀ ਮੈਨੂੰ ਕਰਨੇ ਆਉਂਦੇ, ਸੱਚ ਦੱਸਾਂ।
ਮੈਨੂੰ ਤਾਂ ਐਂ ਹੁੰਦਾ ਬਸ ਫਟਾਫਟ ਚੀਜ਼ ਕੱਟੀ, ਬਣਾਈ ਤੇ ਆਪਣੇ ਹਸਬੈਂਡ ਨੂੰ ਜਾਂ ਆਪਣੇ ਬੱਚਿਆਂ ਨੂੰ ਖਵਾਈ। ਬੱਚਿਆਂ ਨੇ ਤਾਰੀਫ ਕਰਤੀ, ਹਸਬੈਂਡ ਨੇ ਖੁਸ਼ੀ ਦੇ ਨਾਲ ਤਾਰੀਫ ਕਰਤੀ, ਹਨਾ, ਖਾ ਕੇ ਚੀਜ਼। ਐਸੇ 'ਚ ਹੀ ਆਪਾਂ ਖੁਸ਼ ਹੋ ਜਾਂਦੇ ਹਾਂ। ਬਾਕੀ ਤੁਸੀਂ ਸਾਰੇ ਜਾਣੇ ਜੁੜੇ ਹੋ ਆਪਣੇ ਨਾਲ, ਹਨਾ, ਆਪਾਂ ਨੂੰ ਕਾਹਦੀ ਟੈਨਸ਼ਨ ਹੈ, ਹਨਾ? ਟੈਨਸ਼ਨ ਆਪਾਂ ਲੈਂਦੇ ਨਹੀਂ ਹੈਗੇ। ਇਸ ਤਰ੍ਹਾਂ ਹੀ ਜੁੜੇ ਰਹੋ, ਪਿਆਰ ਦਿੰਦੇ ਰਹੋ ਤੇ ਬਸ ਵੀਡੀਓ ਦਾ ਇੰਤਜ਼ਾਰ ਜ਼ਰੂਰ ਕਰਿਆ ਕਰੋ, ਪਿਆਰੇ ਪਿਆਰੇ ਮੈਸੇਜ ਜ਼ਰੂਰ ਪਾਇਆ ਕਰੋ। ਵੀਡੀਓ ਦੇ ਵਿੱਚ ਬੋਲਣ ਲੱਗੇ ਕੁਛ ਅੱਗੇ ਪਿੱਛੇ ਕਲਿੱਪ ਹੋ ਗਏ ਹੁਣ ਤਾਂ ਭਾਈ ਮਾਫੀ ਚਾਹੁੰਦੀ ਹਾਂ, ਠੀਕ ਹੈ। ਤੇ ਹੁਣ ਆਪਣਾ ਅਚਾਰ ਤਿਆਰ ਹੈ, ਇਹਨੂੰ ਢੱਕ ਕੇ ਰੱਖ ਦਾਂਗੇ। ਸਵੇਰੇ ਪਰੌਂਠੇ ਬਣਾਵਾਂਗੇ, ਕਾਸੇ ਵਾਲੇ ਬਣਾਵਾਂਗੇ, ਪਤਾ ਨਹੀਂ ਹਜੇ। ਸ਼ਾਮ ਨੂੰ ਜਾਵਾਂਗੇ ਮੰਡੀ, ਮੰਡੀ ਜਾ ਕੇ ਸਮਾਨ ਲਿਆਵਾਂਗੇ। ਪਤੀ ਦੇਵ ਦਾ ਹੁਕਮ ਆਇਆ ਕਿ ਭਾਈ ਤੁਸੀਂ ਸਾਗ ਫੇਰ ਬਣਾਓ, ਸਾਗ ਫੇਰ ਬਣਾ ਲਾਂਗੇ, ਠੀਕ ਹੈ। ਸਾਗ ਬਣਾਵਾਂਗੇ, ਫਿਰ ਮੇਥੀ ਲਿਆਵਾਂਗੇ, ਗੋਭੀ ਲਿਆਵਾਂਗੇ, ਮੂਲੀਆਂ ਲਿਆਵਾਂਗੇ, ਸਾਰਾ ਸਮਾਨ ਲਿਆਵਾਂਗੇ। ਨਵੇਂ ਆਲੂ ਆਏ ਪਏ ਭਾਈ, ਉਹ ਲਿਆਵਾਂਗੇ। ਹੁਣ ਆਪਾਂ ਮਿਲਾਂਗੇ ਕੱਲ੍ਹ। ਓਕੇ ਜੀ, ਬਾਏ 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 ਬਾਏ।
ਕਿਹਦਾ ਮੈਸੇਜ ਆਇਆ?
ਆਏ ਕੋਈ ਪਤਾ ਨਹੀਂ ਕਿਉਂ ਕੌਣ ਸੀਗੀ।
ਅੱਛਾ।
ਕਹਿੰਦੇ ਵਿਹਲੀ ਆਣਾ ਫੋਨ ਤਾਂ ਦੱਸੋ, ਨਾਲ ਦੀ ਨਾਲ ਹੀ ਦੇਤਾ ਜਵਾਬ ਮੈਂ।
ਦੇ ਦੇਣਾ ਜਵਾਬ ਨਾਲ ਦੀ ਨਾਲ।
ਦੇ ਦਾ ਖੜਕਾ ਦਾ ਨਾ, ਨਾਲ ਦੀ ਨਾਲ ਖੜਕਾ ਦੇਣੀ। ਪਨੀਰ ਦੀ ਸਬਜ਼ੀ ਦੇਖੋ ਜਰਾ, ਠੀਕ ਬਣੀ ਹੈ? ਸ਼ਾਮ ਵਾਸਤੇ ਬਣਾ ਦੇ।
ਵਾਹ, ਵੈਰੀ ਗੁੱਡ।
ਜੇ ਮਾੜਾ ਜਿਹਾ ਪੂਰਾ ਪੈਕਟ ਬਣਾਇਆ, ਬੜਾ ਪਾਣੀ ਪਾ ਦਾਂ ਹੋਰ?
ਪੂਰਾ ਪੈਕਟ ਬਣਾਇਆ? ਹਾਂ, ਥੋੜਾ ਜਿਹਾ ਗਾੜ੍ਹੀ ਹੋ ਗਈ ਜ਼ਿਆਦਾ।
ਯਾਰ ਇਹ ਤਾਂ ਸ਼ਾਮ ਨੂੰ ਦੇਖਾਂਗੇ, ਬਣਾ ਤਾਂ ਦਿੱਤੀ ਨਾ ਮੈਂ।
ਬਸ ਠੀਕ ਹੈ, ਬਸ ਪਾਣੀ ਪਾ ਕੇ ਥੋੜਾ ਜਿਹਾ ਤੇਰੀ ਪਤਲੀ।
ਹਾਂ।